ਮੈਂ ਬਿਮਾਰ ਰਹਿੰਦੀ ਸੀ, ਇੱਕ ਛੋਟਾ ਜਿਹਾ ਮੋਬਾਈਲ ਲਿਆਂਦਾ ਸੀਗਾ, ਐਵੇਂ ਐਡਾ ਕੀ ਸੀਗਾ, ਕਿਉਂਕਿ ਹੋਰ ਸਕਰੀਨ ਸ਼ਾਟ ਸੀਗਾ ਤੇ ਭਾਬੀ ਐਡੀ ਕੁ ਸੀਗੀ, ਮੋਬਾਈਲ ਐਡਾ ਕੁ ਸੀਗਾ।
ਐਡਾ ਸਕਰੀਨ ਟੱਚ ਸੀ।
ਭਾਬੀ ਪਤਾ ਨਹੀਂ ਕਿਵੇਂ ਆ ਗਈ ਮੋਬਾਈਲ ਦੇ ਵਿੱਚ। ਇਹਨੇ ਕੁੱਟ ਖਾਣੀ ਆ ਮੈਥੋਂ।
ਉਹ ਭਰਾਵੋ, ਇਹਨੇ ਮੇਰਾ ਘਰ ਵਿਗਾੜਨਾ ਵਾ, ਠੀਕ ਆ ਨਾ?
ਸ਼ਕਲ ਦੇਖੋ, ਫੋਕਸ ਕਰੋ।
ਇੱਧਰ ਕਰੋ, ਇੱਧਰ ਇੱਧਰ ਕਰੋ ਇਹਦੇ ਉੱਤੇ।
ਓਏ ਇਹ ਮੇਰੀ ਪੈਸੇ ਕਮਾਉਣ ਵਾਲੀ ਮਸ਼ੀਨ ਆ ਇਹ, ਜਿਹਨੂੰ ਰਣਜੀਤ ਕੌਰ ਭਾਬੀ ਕਹਿੰਦੇ ਹੋ।
ਨਹੀਂ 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 ਨਹੀਂ। ਅੱਛਾ, ਮਤਲਬ ਤੁਸੀਂ ਸਿਰਫ ਪੈਸੇ ਵਾਸਤੇ ਹੀ ਰੱਖਿਆ ਹੋਇਆ ਹੈ।
ਹਾਂ
ਢਿੱਡ ਫਰੋਲਣਾ ਆਪਾਂ, ਪਬਲਿਕ ਦੇ ਮੂਹਰੇ ਨਹੀਂ ਫਰੋਲਣਾ ਗਾ, ਠੀਕ ਹੈ ਨਾ? ਆਪਾਂ ਫਰੋਲਣਾ ਸ਼ਿਵ ਭੋਲੇਨਾਥ ਦੇ ਮੂਹਰੇ, ਠੀਕ ਹੈ ਨਾ?
ਹੂੰ
ਜੀ ਤੋਂ ਮੰਗਣਾ ਆਪਾਂ, ਇਨਸਾਨ ਤੋਂ ਮੰਗਾਂਗੇ, ਇਨਸਾਨ ਤੋਂ ਮੰਗਾਂਗੇ, ਉਹਨੇ ਦੇ ਕੇ ਸੁਣਾਉਣਾ ਵਾ।
ਹੂੰ ਬਿਲਕੁਲ।
ਇਹ ਤੋਂ ਆਪਾਂ ਰੋਬ ਨਾ ਮੰਗਣਾ ਵਾ, ਕਿਉਂਕਿ ਅਸੀਂ ਇਹਦੇ ਬੱਚੇ ਆ। ਕਹਿੰਦੇ ਚੱਲ ਤੂੰ ਭਾਬੀ ਬਣ ਜਾ। ਕਹਿੰਦੇ ਅੱਜ ਕੀ ਵਾਰ ਆ? ਅੱਜ ਆ ਕੇ ਵੀਰਵਾਰ ਆ, ਕੱਲ ਨੂੰ ਜੁਮਾ ਵਾ। ਕਹਿੰਦੇ ਫਿਰ ਚੱਕ ਦੇ, ਅੱਜ
ਅੱਛਾ,
ਆ ਚੱਕ ਅੱਖ ਤੇ।
ਵੀਰਵਾਰ, ਆ ਚੱਕ ਅੱਖ ਤੇ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ। ਅੱਜ ਹੈ ਤਾਂ ਜੁਮਾ, ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ।
ਕੀ ਬਾਤ ਹੈ, ਕੀ ਬਾਤ।
ਬਸ ਵੀਡੀਓ ਵਾਇਰਲ ਹੋ ਗਈਆਂ।
ਮੈਂ ਕਹਿੰਦਾ ਦਿਲਜੀਤ ਤੇ ਨੀਰੂ ਬਾਜਵਾ ਨੂੰ ਜਿੰਨਾ ਪਸੰਦ ਕਰ ਰਿਹਾ, ਸੇਮ ਓਨਾ ਹੀ ਤੁਹਾਨੂੰ ਪਸੰਦ ਕਰ ਰਿਹਾ, ਓਨਾ ਹੀ ਪਿਆਰ ਤੁਹਾਨੂੰ ਦੇ ਰਿਹਾ, ਓਨਾ ਹੀ ਪਿਆਰ ਤੁਹਾਡੀ ਫਿਲਮ ਨੂੰ ਦੇ ਰਿਹਾ। ਕਈ ਤਾਂ ਕਹਿੰਦੇ ਕਹਿੰਦੇ ਇਹ ਤਾਂ ਭਾਬੀ ਰਣਜੀਤ ਕੌਰ ਕਰਕੇ ਮੂਵੀ ਦੇਖਣੀ ਹੈ, ਅਸੀਂ ਤਾਂ ਭਾਬੀ ਰਣਜੀਤ ਕੌਰ ਦੀ ਵੀਡੀਓ ਲੈਣੀ ਹੈ ਮੂਵੀ 'ਚ। ਤੇ ਕਿਆ ਮਤਲਬ ਮੈਂ ਬੜੀਆਂ ਸਟੋਰੀਆਂ ਦੇਖ ਰਿਹਾ, ਮੇਰੇ ਦੋਸਤਾਂ ਨੇ ਵੀ ਪਾਈਆਂ ਹੋਈਆਂ, ਤੇ ਕੀ ਇਹਦਾ ਕੀ ਚੱਕਰ ਹੈ, ਤੁਹਾਨੂੰ ਇੰਨਾ ਪਸੰਦ ਕਰ ਰਹੇ ਨੇ?
ਹਾਂਜੀ ਹਾਂਜੀ, ਬਸ ਜੀ। ਨਹੀਂ ਨਹੀਂ, ਸਾਰਿਆਂ ਨੂੰ ਪਸੰਦ ਕਰਦੇ ਆ। ਦਿਲਜੀਤ ਸਾਂਝੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ, ਨੀਰੂ ਬਾਜਵਾ ਨੂੰ ਵੀ ਪਸੰਦ ਕਰਦੇ ਆ।
ਚੁੰਮੇ ਵਾਲੀ ਵੀਡੀਓ ਤੋਂ ਤੁਹਾਨੂੰ ਇਤਰਾਜ਼ ਨਹੀਂ ਹੋਇਆ ਕਦੀ?
ਯਾਰ, ਚੁੰਮੇ ਵਾਲਾ ਡੈਲ ਗਈ ਮੇਰਾ ਤਾਂ ਮੈਨੂੰ ਕਾਹਦੀ ਨਾਰਾਜ਼ਗੀ ਆ?
ਨਹੀਂ, ਮੇਰੀ ਗੱਲ ਸੁਣ, ਤੈਨੂੰ ਅਸੀਂ ਚੁੰਮਾ ਦਿੱਤਾ ਮੂੰਹ ਚ ਮੂੰਹ
ਆ
ਹਾਂ ਆ ਨਹੀਂ ਨਹੀਂ,
ਪਾ ਕੇ? ਸਿੱਧਾ ਤੈਨੂੰ ਚੁੰਮਾ ਦਿੱਤਾ ਵਾ।
ਕਹਿੰਦਾ ਹਾਂ ਦਿੱਤਾ।
ਦੇਖ, ਆਪਾਂ ਇਹਨੂੰ ਚੁੰਮਾ ਨਹੀਂ ਦਿੱਤਾ ਮੂੰਹ ਚ ਮੂੰਹ ਪਾ ਕੇ।
ਦੇਖੋ ਜੀ, ਮੇਰੇ ਨਾਲ ਵੱਧ ਸਵਾਦ ਇਹ ਲੱਗਿਆ, ਕਹਿੰਦਾ ਮੈਨੂੰ ਹਾਂ ਚੁੰਮਾ ਦਿੱਤਾ ਭਾਬੀ ਨੇ, ਹਨਾ। ਦੇਖ ਵੀ ਮੈਂ ਤਾਂ ਤੇਰੇ ਤੇ ਕੇਸ ਕਰ ਦੇਣਾ, ਮੈਂ ਚੱਲਿਆ ਕੋਰਟ ਦੇ ਵਿੱਚ, ਤੂੰ ਮੇਰੀ ਘਰ ਦੀ ਦੇ ਚੁੰਮੇ ਲੈਣੇ ਹਨਾ।
ਦੇ ਕੋਟ ਪਾ ਕੇ ਜਾਓਗੇ ਕਿ ਲਾ ਕੇ ਜਾਓਗੇ?
ਮੈਂ ਕੋਟ, ਮੈਂ ਅੱਜ ਤੱਕ ਕੋਟ ਹੀ ਨਹੀਂ ਪਾਇਆ ਹੈਗਾ।
ਹਾਂ, ਲਓ ਜੀ, ਇਹਨਾਂ ਨੇ ਕੋਟ ਹੀ ਨਹੀਂ ਪਾਏ ਤਾਂ ਕੋਟ ਕਿਵੇਂ ਪਹੁੰਚੋਗੇ ਤੇ ਕੋਰਟ ਵਿੱਚ ਕਿਵੇਂ ਜਾਓਗੇ?
ਤੇ ਕੋਰਟ ਵਿੱਚ ਜਾਣਾ।
ਬਸ ਥੋੜੀ ਦਾੜੀ ਕਾਲੀ ਕਰ ਲੈਣਾ ਆਪਦੀ, ਬੈਗ ਬਹੁਤ ਸੋਹਣੇ ਨੇ।
ਹਾਂਜੀ ਹਾਂਜੀ,
ਕਿਉਂ ਮੈਂ ਮਾੜੀ ਆ?
ਨਹੀਂ ਨਹੀਂ, ਤੁਹਾਡੇ ਲਈ ਕੋਈ ਹੋਰ ਸੋਹਣਾ ਲੱਭ ਲਾਂਗੇ, ਆਪਣਾ ਕੈਮਰਾਮੈਨ ਹੀ ਪੱਟ ਲਾਂਗੇ ਆਪਾਂ।
ਬੇ ਡੰਡਾ ਚੱਕ ਕੇ ਲੈ ਕੇ ਆ, ਇਹਨੂੰ ਤਾਂ ਦਵੱਲਾ ਇੱਥੋਂ।
ਅੱਛਾ, ਵੈਸੇ ਤੁਹਾਡੀ love ਮੈਰਿਜ ਸੀ ਕਿ ਅਰੇਂਜ ਮੈਰਿਜ?
ਉਹੀ ਉਹੀ ਡੰਡਾ ਜਿਹੜਾ ਜੱਟ ਜੂਲੀਅਟ ਥ੍ਰੀ ਦੇ ਵਿੱਚ ਤੇਰੇ ਕੋਲੇ।
ਹਾਂ, ਉਹੀ ਡੰਡਾ ਨਾਲ ਸੀਟੀ ਮਾਰੂ ਨਾ ਇਹਦੇ ਮਾਰੂੰਗੀ ਪਾਸਿਆਂ ਤੇ।
ਅੱਛਾ, ਤੁਹਾਡੀ ਅਰੇਂਜ ਮੈਰਿਜ ਸੀ ਕਿ love ਮੈਰਿਜ ਸੀ?
love ਮੈਰਿਜ ਸੀ।
ਹੈਂ, ਤੁਸੀਂ ਤਾਂ ਆਪਦੀ ਕੁੜੀ ਵੀ ਉਹੀ ਡਰਾਮੇ ਚ ਲਾਤੀ ਜਿਹੜੇ ਤੁਸੀਂ ਆਪ ਲੱਗੇ ਹੋਏ ਹੋ, ਤੇ ਤੁਹਾਡੀ ਕੁੜੀ ਇਹ ਕਰਦੀ ਹੈ।
ਨਹੀਂ, ਜਿਹੜੇ ਸਵਾਲ ਸਾਨੂੰ ਕਰ ਰਹੇ ਆ, ਉਹ ਸਵਾਲ ਕਹਿਣ ਵਾ ਜਿਹੜੇ ਕਲਾਕਾਰ ਨੇ
ਇੱਕ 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 ਮਿੰਟ ਮੇਰਾ ਸੁਣਿਓ, ਇੱਕ ਮਿੰਟ ਸੁਣਿਓ,
ਇੱਕ ਮਿੰਟ,
ਪੰਜਾਬੀ।
ਮੇਰੀ ਗੱਲ ਸੁਣਿਓ ਇੱਕ ਮਿੰਟ।
ਹਾਂਜੀ ਹਾਂਜੀ ਬੋਲੋ।
ਇਹ ਵੀ ਗੱਲ ਵੀ ਤੁਸੀਂ ਤੁਹਾਡੀ ਕੁੜੀ ਨੂੰ ਤੁਸੀਂ ਵਿੱਚ ਲਾਤਾ, ਤੇ ਇਹ ਵੀ ਵਿੱਚ ਤੁਹਾਨੂੰ ਕਿਹਾ ਹੋਵੇ ਕਿਸੇ ਨੇ ਕਿ ਯਾਰ ਤੁਹਾਡਾ ਤੁਹਾਡਾ ਤਾਂ ਵਿਆਹ ਹੋ ਗਿਆ ਦੋਨਾਂ ਦਾ, ਇਹਦੇ ਨਾਲ ਕੌਣ ਵਿਆਹ ਕਰਾਏਗਾ, ਇਹ ਵੀ ਇਹ ਕਰਦੀ ਹੈ, ਇਹਨਾਂ ਨੂੰ ਗੱਲਾਂ ਕਰਨ ਜਾਂ ਫਿਰ ਤੁਹਾਨੂੰ ਗੱਲਾਂ ਕਰਨ ਕੋਈ?
ਹਾਂ ਹਾਂ,
ਜਿਹੜੇ ਗੱਲਾਂ ਕਰਦੇ ਨੇ ਵੀ ਕੁੜੀ ਦਾ ਰਿਸ਼ਤਾ ਕਿਵੇਂ ਹੋ ਜਾਊਗਾ, ਹੈ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਠੀਕ ਹੈ ਨਾ, ਉਹਦਾ ਫਿਕਰ ਸਾਨੂੰ ਆ।
ਉਹ ਗੱਲਾਂ ਕਰਨ ਵਾਲਿਓ, ਪਹਿਲੇ ਤਾਂ ਜਿਹੜੀਆਂ ਭੱਜ ਜਾਂਦੀਆਂ ਵਾ, ਜਿਹੜਾ ਕੁੜੀਆਂ ਭੱਜ ਜਾਂਦੀਆਂ ਵਾ, ਮਾਪੇ ਭੱਜਦੇ ਆ ਮਗਰ ਵੀ ਲੱਭ ਲਈ ਆ ਕੁੜੀ ਨੂੰ। ਜਦ ਤੱਕ ਕੁੜੀ ਨਹੀਂ ਮੰਨਦੀ ਗੀ, ਠੀਕ ਆ ਨਾ, ਪਹਿਲੀ ਗੱਲ ਤਾਂ ਉਹਨੂੰ ਘਰੇ ਆਉਂਦੀ ਨੂੰ ਗਲ ਲਾ ਲੈਂਦੇ ਆ ਵੀ ਬਹਿ ਜਾ ਭੈਣੇ, ਪੁੱਤ ਬਹਿ ਜਾ, ਕੋਈ ਨਹੀਂ ਭੱਜ ਗਈ, ਇਹਦੇ ਨਾਲ ਮੁੰਡੇ ਨੂੰ ਵੀ ਗਲ ਲਾ ਲੈਂਦੇ ਆ, ਠੀਕ ਹੈ ਨਾ।
ਤੁਹਾਨੂੰ ਨਹੀਂ ਕੋਈ ਸਵਾਲ ਕਰਦਾ ਵੀ ਯਾਰ ਕੀ ਤੁਸੀਂ ਆਪਣੀ ਵਾਈਫ ਨੂੰ ਕਿਹੜੇ ਕੰਮੀ ਲਾਇਆ, ਕੋਈ ਚੱਜ ਦੇ ਕੰਮੀ ਲਾਓ, ਜਾਂ ਤੁਹਾਡੀ ਵਾਈਫ ਇਹ ਕਰਦੀ ਹੈ? ਕਿਉਂਕਿ ਅੱਜ ਦੇ ਟਾਈਮ 'ਚ ਨਾ ਬਹੁਤ ਹਸਬੈਂਡਸ ਦਾ ਇਹ ਮੰਨਣਾ ਹੈ ਕਿ ਘਰ ਵਾਲੀ ਨੂੰ ਸਿਰਫ ਚੂਲ੍ਹਾ ਚੌਕੇ ਵਾਸਤੇ ਰੱਖੋ, ਬਾਹਰ ਨਹੀਂ ਜਾਣੀ ਚਾਹੀਦੀ।
ਅੱਛਾ, ਜਿਹੜੇ ਪੜ੍ਹਾਉਂਦੇ ਲਿਖਾਉਂਦੇ ਆ, ਨੌਕਰੀਆਂ ਕਰਾਉਂਦੇ ਆ, ਕੀ ਗੱਲ ਉਹਨਾਂ ਨੂੰ ਨਹੀਂ ਸਵਾਲ ਕਰਦੇ?
ਹੂੰ
ਜਿਹੜੀਆਂ ਸ਼ਹਿਰਾਂ ਦੇ ਵਿੱਚ ਜਾਂ ਪਾਰਕਾਂ ਦੇ ਵਿੱਚ ਹਾਫ ਨਿੱਕਰਾਂ ਪਾ ਕੇ ਜਾਂ ਫਿਲਮਾਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਨਹੀਂ ਸਵਾਲ ਕਰਦੇ? ਇਹ ਸਾਨੂੰ ਸਵਾਲ ਕਰਦੇ ਵੀ ਰਣਜੀਤ ਕੌਰ ਭਾਬੀ ਤੁਹਾਡੀ ਕਰਦੀ ਆ ਵੀ ਆਹ ਕੁਝ ਕਰਦੀ ਆ।
ਹੂੰ
ਯਾਰ ਉਹ ਯਾਰ ਰੋਟੀ ਪੇਟ ਦੇ ਲਈ ਕੁਛ ਤਾਂ ਕਰਨਾ ਹੀ ਆ।
ਹੂੰ ਜਿੰਨਾ ਮਰਜ਼ੀ ਫੇਮ, ਸ਼ੋਹਰਤ, ਪੈਸਾ, ਦੌਲਤ ਜਿੰਨਾ ਮਰਜ਼ੀ ਆ ਜੇ, ਅਗਰ ਇਨਸਾਨ ਕੋਲ ਸਕੂਨ ਨਹੀਂ ਹੈਗਾ ਔਰ ਰਾਤੀ ਚੈਨ ਦੀ ਨੀਂਦ ਨਹੀਂ ਸੋ ਪਾ ਰਿਹਾ, ਤਾਂ ਉਹਦੀ ਜ਼ਿੰਦਗੀ ਖਰਾਬ ਆ।
ਪੁੱਤ ਇੱਕ ਗੱਲ ਸੁਣ ਮੇਰੀ, ਠੀਕ ਆ ਨਾ, ਜਿਹਦੇ ਕੋਲ ਪੈਸਾ ਵਾ ਆਰਾਮ ਨਾਲ ਉਹ ਵੀ ਨਹੀਂ ਸੌਂਦਾ ਗਾ, ਜਿਹੜਾ ਗਰੀਬ ਆ ਉਹ ਵੀ ਨਹੀਂ ਸੌਂਦਾ ਗਾ, ਉਹ ਵੀ ਕਹਿੰਦਾ ਸਵੇਰ ਨੂੰ ਮੈਂ ਰੋਟੀ ਦਾ ਇੰਤਜ਼ਾਮ ਕਰਨਾ ਵਾ।
ਹਾਂਜੀ,
ਜਿਹਦੇ ਕੋਲ ਪੈਸਾ ਵਾ ਉਹ ਕਹਿੰਦਾ ਕਿਤੇ ਕੋਈ ਲੁੱਟ ਕੇ ਹੀ ਨਾ ਲੈ ਜਾਵੇ, ਠੀਕ ਆ ਨਾ, ਕਿੱਥੇ ਸਾਂਭ ਕੇ ਰੱਖਾਂ ਇਹਨੂੰ।
ਜਿੰਦੀ ਗੋਲੀ।
ਤੁਹਾਨੂੰ ਨਹੀਂ ਡਰ ਹੈਗਾ ਤੁਹਾਡੇ ਤੋਂ ਕੋਈ ਪੈਸਾ ਲੁੱਟ ਕੇ ਲੈ ਜਾਏਗਾ?
ਦੇਣ ਵਾਲੇ ਤਾਂ ਜ਼ਰੂਰ ਮਿਲ ਜਾਣ ਭਾਵਾਂ ਦੀ, ਲੁੱਟ ਕੇ ਲੈ ਕੇ ਜਾਣ ਵਾਲਾ ਕੋਈ ਨਹੀਂ। ਲੋਕਾਂ ਨੂੰ ਪਤਾ ਵਾ ਵੀ ਭਾਬੀ ਦਾ ਇੱਕ ਤਾਂ ਕਮਰਾ ਵਾ, ਇਹਦੇ ਵਿੱਚ ਹੈ ਕੀ ਆ, ਕੁਛ ਵੀ ਨਹੀਂ। ਜਿਹੜੇ ਮੇਰੇ ਫੈਨ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ thank you, ਠੀਕ ਹੈ ਨਾ, love you truck ਭਰ ਕੇ ਸਾਰੇ ਫੈਨਾਂ ਨੂੰ ਮੇਰੇ ਨੂੰ।
love you truck ਪਰ।
ਆ ਚੱਕੋ ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲਓ ਭਾਬੀ ਰਣਜੀਤ ਕੌਰ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨੀ ਕਿਸੇ ਨਾਲੋਂ ਵੀ ਘੱਟ, ਕਈਆਂ ਤੇ ਭਾਬੀ ਕੱਢਦੀ ਆ ਵੱਟ।
Awaam Media ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੋਮਸੀ ਆ ਚੁੱਕਿਆ ਫਿਰ ਤੋਂ ਇੱਕ ਨਵੀਂ ਤੇ ਔਰ ਖਾਸ ਮਜ਼ੇਦਾਰ interview ਲੈ ਕੇ। ਅੱਜ ਸਾਡੇ ਨਾਲ ਇੱਕ ਖਾਸ ਗੈਸਟ ਮੌਜੂਦ ਨੇ ਤੇ ਮੈਂ ਕਹਿਣਾ ਚਾਹੂੰਗਾ ਉਹਨਾਂ ਦੀ ਜਿਹੜੀ ਫਿਲਮ ਆਈ ਹੈ, ਉਹ ਫਿਲਮ ਨੇ ਇੰਨੀ ਧੱਕ ਪਾਈ ਹੋਈ ਹੈ, ਪਰ ਹਰ ਇੱਕ ਇਨਸਾਨ ਦੀ ਕਾਮਯਾਬੀ ਦੇ ਪਿੱਛੇ ਕੋਈ ਨਾ ਕੋਈ ਇੱਦਾਂ ਦਾ ਰਾਜ਼, ਇੱਦਾਂ ਦਾ ਬੁਰਾ ਸਮਾਂ ਛੁਪਿਆ ਹੁੰਦਾ ਹੈ ਜਿਹੜਾ ਲੋਕਾਂ ਨੂੰ ਦਿਖਾਈ ਨਹੀਂ ਦਿੰਦਾ ਜਾਂ ਲੋਕਾਂ ਨੂੰ ਉਹ ਦੱਸਦੇ ਨਹੀਂ। ਅੱਜ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੀ ਕਾਮਯਾਬੀ ਦੀ ਤੇ ਉਹਨਾਂ ਦੇ ਇੰਨੇ ਡਾਊਨ ਟੂ ਅਰਥ ਹੋਣ ਦੀ। ਆਜੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਭਾਬੀ ਜੀ ਦਾ। ਭਾਬੀ ਜੀ ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਸਾਰੇ?
ਹਾਂਜੀ ਹਾਂਜੀ, ਬਹੁਤ
ਕਿਵੇਂ ਹੋ
ਸਾਰੇ ਠੀਕ ਹੈ ਜੀ,
ਵਧੀਆ ਜੀ।
ਤਿੰਨੋਂ?
ਕਿਰਪਾ।
ਹਾਂਜੀ ਹਾਂਜੀ
ਅੱਛਾ, ਤੇ ਮੈਂ ਜਿੱਦਾਂ ਕਿ ਤੁਹਾਡੀ ਮੂਵੀ ਦੇਖ ਕੇ ਆਇਆ ਜੱਟ ਐਂਡ ਜੂਲੀਅਟ ਥ੍ਰੀ, ਹਾਲੇ ਮੈਂ ਕੱਲ੍ਹ ਰਾਤੀ ਵੇਖ ਕੇ ਆਇਆ, ਔਰ ਮੈਂ ਤੁਹਾਡੇ ਤੋਂ ਮੇਰਾ ਪਹਿਲਾ ਕੁਐਸਚਨ ਹੀ ਇਹ ਹੈ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਕਿੱਥੋਂ ਉੱਠੇ ਹੋ ਤੇ ਅੱਜ ਇੰਨੇ ਮੁਕਾਮ ਤੱਕ ਪਹੁੰਚ ਕੇ ਵੀ ਇੰਨੇ ਡਾਊਨ ਟੂ ਅਰਥ ਕਿਵੇਂ ਹੋ?
ਹਾਂਜੀ।
ਮੈਂ ਮਤਲਬ ਕੀ ਕੀ ਤੁਸੀਂ ਫੇਸ ਕੀਤਾ ਹੈ, ਕਿਹੜਾ ਕੁ ਬੁਰਾ ਸਮਾਂ ਤੁਸੀਂ ਦੇਖਿਆ?
ਪਹਿਲਾਂ ਤਾਂ ਹਰ ਹਰ ਮਹਾਦੇਵ, ਘਰ ਘਰ ਮਹਾਦੇਵ ਨਾ ਜੀ ਦਾ, ਬੋਲ
ਜੈਕਾਰਾ ਬਾਬੇ ਭੋਲੇਨਾਥ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਸਾਚੇ ਦਰਬਾਰ ਕੀ ਜੈ,
ਜੈਕਾਰਾ ਮਾਤਾ ਨੈਣਾ ਦੇਵੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਮੇਰੀ ਮਈਆ ਸਰਕਾਰ ਦਾ, ਬੋਲ ਸਾਚੇ ਦਰਬਾਰ।
ਹਾਂਜੀ।
ਹਾਂਜੀ, ਆਪਾਂ ਪਤਾ ਕੀ ਗੱਲ ਆ, ਢਿੱਡ ਫਰੋਲਣਾ ਆਪਾਂ ਪਬਲਿਕ ਦੇ ਮੂਹਰੇ ਨਹੀਂ ਫਰੋਲਣਾ ਗਾ, ਠੀਕ ਆ ਨਾ? ਆਪਾਂ ਫਰੋਲਣਾ ਸ਼ਿਵ ਭੋਲੇਨਾਥ ਦੇ ਮੂਹਰੇ, ਠੀਕ ਆ ਨਾ?
ਹੂੰ ਹੂੰ
ਜੀ ਤੋਂ ਮੰਗਣਾ ਆਪਾਂ ਇਨਸਾਨ ਤੋਂ ਮੰਗਾਂਗੇ, ਇਨਸਾਨ ਤੋਂ ਮੰਗਾਂਗੇ, ਉਹਨੇ ਦੇ ਕੇ ਸੁਣਾਉਣਾ ਵਾ।
ਬਿਲਕੁਲ।
ਇਹ ਤੋਂ ਆਪਾਂ ਰੋਬ ਨਾ ਮੰਗਣਾ ਵਾ, ਕਿਉਂਕਿ ਅਸੀਂ ਇਹਦੇ ਬੱਚੇ ਆ, ਕਿਉਂਕਿ ਜਨਮ ਇਹਨਾਂ ਨੇ ਦਿੱਤੇ ਆ ਸਾਨੂੰ, ਕਿਸੇ ਹੋਰ ਨੇ ਨਹੀਂ ਦਿੱਤੇ ਗੇ, ਠੀਕ ਹੈ ਨਾ?
ਹਾਂ ਹਾਂ, ਬਿਲਕੁਲ ਬਿਲਕੁਲ। ਜੀ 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 ਜੀ
ਆਪਾਂ ਇਹਨਾਂ ਤੋਂ ਹੀ ਮੰਗਦੇ ਆ,
ਕਹਿੰਦੇ ਪਿਆਰ ਵੀ ਇਹਦੇ ਨਾਲ ਤੇ ਲੜਾਈ ਵੀ ਇਹਦੇ ਨਾਲ।
ਜੀ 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 ਬਿਲਕੁਲ।
ਕਿਉਂਕਿ ਸਾਡਾ ਪਿਆਰ ਵੀ ਇਹਨਾਂ ਨਾਲ ਆ ਤੇ ਲੜਾਈ ਵੀ ਅਸੀਂ ਇਹਨਾਂ ਨਾਲ ਹੀ ਕਰਦੇ ਆ, ਠੀਕ ਆ ਨਾ?
ਹੂੰ ਹੂੰ
ਅੱਜ ਅਸੀਂ ਸਾਨੂੰ ਪਿਆਰ ਵੀ ਦਿੱਤਾ ਵਾ ਇਹਨਾਂ ਨੇ, ਸਭ ਕੁਛ ਕੀਤਾ ਵਾ ਸ਼ਿਵ ਭੋਲੇਨਾਥ ਜੀ ਨੇ। ਅੱਜ ਸਾਨੂੰ ਜੱਟ ਯੂਨੀਅਨ ਥ੍ਰੀ ਦੇ ਵਿੱਚ ਅੱਜ ਸਾਨੂੰ ਲੈ ਕੇ ਗਏ ਨੇ, ਉਹ ਕਿਹਦੀ ਬਰੋਤ ਹੈ? ਇਹਨਾਂ ਦੀ, ਸ਼ਿਵ ਭੋਲੇਨਾਥ ਦੀ ਬਰੋਤ ਆ, ਠੀਕ ਆ ਨਾ? ਇਹਨਾਂ ਨੇ ਸਾਨੂੰ ਉੱਥੋਂ ਤੱਕਰ ਪਹੁੰਚਾਇਆ ਵਾ। ਬੰਦਾ ਕੌਣ ਆ, ਕਿੱਥੋਂ ਤੱਕਰ ਲੈ ਕੇ ਜਾਣ ਵਾਲਾ, ਸ਼ਿਵ ਭੋਲੇਨਾਥ ਹੀ ਲੈ ਕੇ ਜਾਂਦਾ ਵਾ, ਠੀਕ ਆ ਨਾ? ਕੰਮ ਦਵਾਉਂਦਾ ਵੀ ਸ਼ਿਵ ਭੋਲੇਨਾਥ ਹੀ ਆ ਤੇ ਠੀਕ ਆ ਨਾ? ਜੇ ਚੜ੍ਹਦਾ ਚੜਾਉਂਦਾ ਵਾ ਗੁੱਡੀਆਂ, ਠੀਕ ਆ ਨਾ? ਜਿਹੜਾ ਹੰਕਾਰ ਕਰ ਜਾਂਦਾ ਵਾ, ਕਈ ਹੰਕਾਰ ਕਰ ਜਾਂਦੇ ਆ, ਲਾਹੁੰਦਾ ਤੇ ਲਾਹੁੰਦਾ, ਲਾਹ ਵੀ ਦਿੰਦਾ ਵਾ, ਠੀਕ ਆ ਨਾ?
ਮਿੰਟ ਤੋਂ ਪਹਿਲਾਂ।
ਉੱਪਰੋਂ ਥੱਲੇ ਲਾ ਦਿੰਦਾ।
ਤੇ ਆਪਾਂ ਹੰਕਾਰ ਨਹੀਂ ਕਰਦੇ ਗੇ।
ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਤਾਂ ਸ਼ਿਵ ਭੋਲੇਨਾਥ ਨੂੰ ਇਹ ਕਿਹਾ ਵਾ, ਜੇ ਹੰਕਾਰ ਕਰਾਂਗੇ, ਠੀਕ ਆ ਨਾ, ਭਾਵਾਂ ਦੀ ਆਪਦੇ ਕੋਲੇ ਬੁਲਾ ਲਈ, ਠੀਕ ਆ ਨਾ?
ਨਹੀਂ, ਭੋਲੇਨਾਥ ਕੋਲ ਤਾਂ ਸਾਰੇ ਜਾਣ ਨੂੰ ਤਿਆਰ ਆ।
<laughs>
ਹਾਂ,
ਹੁਣ ਵੀ ਤਾਂ ਆਪਾਂ ਭੋਲੇਨਾਥ ਕੋਲ ਹੀ ਰਹਿੰਦੇ ਆ, ਆਪਾਂ ਉਹਦੇ ਬੱਚੇ ਆ।
ਹਾਂਜੀ,
ਹਾਂ,
ਮੈਂ ਤੁਹਾਡਾ ਸਵਾਲ, ਮੇਰੇ ਨੂੰ ਤੁਹਾਡਾ ਸਵਾਲ ਇਹੀ ਸੀਗਾ ਕਿ ਕਿੱਥੋਂ ਉੱਠੇ ਹੋ ਤੁਸੀਂ ਔਰ ਇੱਥੇ ਤੱਕ ਪਹੁੰਚਣ ਦਾ ਕੀ ਰਾਜ਼ ਰਿਹਾ ਹੈ, ਕਿੰਨੀ ਕੁ ਇਹਦੇ ਪਿੱਛੇ ਮਿਹਨਤ ਰਹੀ ਹੈ ਤੁਹਾਡੀ?
ਆਪਣੀ ਮਿਹਨਤ ਬਹੁਤ ਜ਼ਿਆਦਾ ਰਹੀ ਹੈ, ਠੀਕ ਹੈ ਨਾ? ਮੈਂ ਬਿਮਾਰ ਰਹਿੰਦੀ ਸੀ, ਇੱਕ ਛੋਟਾ ਜਿਹਾ ਮੋਬਾਈਲ ਲਿਆਂਦਾ ਸੀਗਾ, ਐਵੇਂ ਐਡਾ ਕੀ ਸੀਗਾ, ਕਿਉਂਕਿ ਹੋਰ ਸਕਰੀਨ ਸ਼ੈਟ ਸੀਗਾ, ਤੇ ਭਾਬੀ ਐਡੀ ਕੁ ਸੀਗੀ, ਮੋਬਾਈਲ ਐਡਾ ਕੁ ਸੀਗਾ।
ਐਡਾ ਸੀ ਸਕਰੀਨ ਟੱਚ ਸੀ।
ਭਾਬੀ ਪਤਾ ਨਹੀਂ ਕਿਵੇਂ ਆ ਗਈ ਮੋਬਾਈਲ ਦੇ ਵਿੱਚ, ਠੀਕ ਹੈ ਨਾ? ਮੈਂ ਬਿਮਾਰ ਰਹਿੰਦੀ ਸੀ, ਬਸ ਵੀ ਇੱਦਾਂ ਹੀ ਤੁਰ ਨਹੀਂ ਸੀ ਫਿਰ ਨਹੀਂ ਸਕਦੀ ਗੀ। ਇਹ ਲੈ ਕੇ ਆਏ, ਕਹਿੰਦੇ ਚੱਲ ਆਪਾਂ ਰੀਲਾਂ ਬਣਾਉਂਦੇ ਹਾਂ। ਚਲੋ ਹੌਲੀ ਹੌਲੀ ਮੈਂ ਰੁੱਕ ਕੇ ਉੱਠਣ ਲੱਗ ਗਈ, ਫੜ ਕੇ ਮੈਨੂੰ ਲੈ ਕੇ ਜਾਣ ਲੱਗ ਗਏ। ਤੇ ਜਦੋਂ ਮੈਂ ਲੈ ਕੇ ਜਾਣ ਲੱਗ ਗਏ, ਚੱਲ ਮੈਂ ਖੜ ਕੇ ਖੜੀ ਰਹਿੰਦੀ ਸੀ। ਮੈਨੂੰ ਦਿਓਰ ਤੇ ਨਣਦ ਕਹਿੰਦੇ ਭਾਬੀ ਬੋਲਦੀ ਨਹੀਂ, ਭਾਬੀ ਨੱਚਦੀ ਨਹੀਂ, ਭਾਬੀ ਆਹ ਨਹੀਂ ਕਰਦੀ। ਅੱਜ ਮੈਨੂੰ ਭਾਬੀ ਨੂੰ ਨਚਾਇਆ ਵੀ ਦਿਓਰਾਂ ਤੇ ਨਣਦਾਂ ਨੇ ਆ, ਤੇ ਬੋਲੀਆਂ ਵੀ ਪਾਉਣ ਦਿਓਰਾਂ ਤੇ ਨਣਦਾਂ ਨੇ ਲਾਇਆ ਵਾ, ਠੀਕ ਆ ਨਾ? ਮਿਹਨਤ ਇਹਨਾਂ ਦੀ ਰੰਗ ਲੈ ਕੇ ਆਈ ਆ, ਥੋੜੇ ਵੀਰੇ ਦੀ ਮਿਹਨਤ ਰੰਗ ਲੈ ਕੇ ਆਈ ਆ, ਗੁੜੀਆ ਦੀ ਰੰਗ ਲੈ ਕੇ ਆਈ ਆ ਮਿਹਨਤ। ਭਾਬੀ ਕੌਣ ਹੁੰਦੀ ਆ? ਭਾਬੀ ਇੱਥੋਂ ਤੱਕ ਆਉਣ ਵਾਲੀ ਨਹੀਂ ਸੀਗੀ, ਠੀਕ ਹੈ ਨਾ? ਇਹ ਮੇਰੇ ਬੱਚੇ ਲੈ ਕੇ ਆਏ ਨੇ ਤੇ ਮੇਰੇ ਘਰ ਵਾਲਾ ਲੈ ਕੇ ਆਇਆ ਵਾ, ਇੱਥੋਂ ਤੱਕ ਪਹੁੰਚੀ ਆ ਮੈਂ, ਠੀਕ ਹੈ ਨਾ?
ਸਾਡਾ ਭੋਲੇਨਾਥ ਲੈ ਕੇ ਆਇਆ ਸਾਨੂੰ।
ਸਾਡਾ ਭੋਲੇਨਾਥ ਲੈ ਕੇ ਆਇਆ ਵਾ।
ਸਾਡਾ ਮਹਾਦੇਵ ਲੈ ਕੇ ਆਇਆ।
ਤੇ ਜਦੋਂ ਤੁਸੀਂ ਮੋਬਾਈਲ ਲੈ ਕੇ ਆਏ ਨਵਾਂ, ਤੇ ਤੁਹਾਨੂੰ ਇਹਨਾਂ ਨੇ ਮਤਲਬ ਬੜਾ ਫੋਰਸ ਜਿੱਦ ਕੀਤੀ ਤੁਹਾਡੇ ਨਾਲ ਕਿ ਹਾਂ ਵੀ ਤੁਸੀਂ ਵੀਡੀਓ ਬਣਾਓ, ਤੁਸੀਂ ਕਰੋ, ਜਾਂ ਤੁਹਾਡਾ ਆਪਣਾ ਦਿਲ ਸੀਗਾ, ਤੁਹਾਨੂੰ ਰੋਕਦੇ ਹੁੰਦੇ ਸੀਗੇ?
ਹਾਂਜੀ। ਨਹੀਂ ਨਹੀਂ, ਜਿੱਦ ਨਹੀਂ ਕੀਤੀ ਗੀ। ਕਹਿੰਦੇ ਹੁੰਦੇ ਆ ਜਿੱਦ ਕਰ ਲਈ, ਅਗਲਾ ਕਹਿੰਦਾ ਰੋਹ ਨਾ ਕੀਤਾ ਵਾ, ਠੀਕ ਹੈ ਨਾ?
ਹੂੰ
ਕਿਉਂਕਿ ਆਪਣੇ ਤੋਂ ਤੁਰ ਹੀ ਨਹੀਂ ਸੀ ਹੁੰਦਾ ਹੁੰਦਾ ਗਾ। ਆਪਾਂ ਹੌਲੀ ਹੌਲੀ ਮੇਰੇ ਦਿਓਰਾਂ ਨਣਦਾਂ ਨੇ ਜਿੱਦ ਕੀਤੀ, ਕਹਿੰਦੇ ਭਾਬੀ ਬੋਲੇ, ਫਿਰ ਮਾੜਾ ਜਿਹਾ ਬੋਲੀ, ਮੈਂ ਕਾਲੀ ਮਾਤਾ ਦੇ ਗਈ ਸੀ, ਇਹਨਾਂ ਨਾਲ ਗੁੱਸੇ ਹੋ ਕੇ ਚਲੀ ਗਈ ਸੀ ਮੈਂ ਕਾਲੀ ਮਾਤਾ ਦੇ। ਮੈਨੂੰ ਨਹੀਂ ਸੀ ਪਤਾ ਵੀ ਅਸੀਂ ਫੇਮਸ ਹੋਏ ਵੇ ਆ, ਤੇ ਦੁਨੀਆ ਨੂੰ ਪਤਾ ਸੀ ਵੀ ਅਸੀਂ ਫੇਮਸ ਆ। ਜਦੋਂ ਅਸੀਂ ਕਾਲੀ ਮਾਤਾ ਦੇ ਗਏ, ਉਹਨਾਂ ਨੇ ਗੁੜੀਆਂ ਨੂੰ ਪਛਾਣਿਆ, ਮੈਨੂੰ ਪਛਾਣਿਆ। ਮੈਂ ਕਿਹਾ ਜੀ ਤੁਸੀਂ ਕਿੱਥੇ ਦੇਖਿਆ? ਕਹਿੰਦੇ ਅਸੀਂ ਮੋਬਾਈਲ 'ਚ ਦੇਖਿਆ ਵਾ। ਫਿਰ ਉੱਥੋਂ ਆ ਕੇ ਅਸੀਂ, ਇਹ ਕਹਿੰਦੇ ਵੀ ਭਾਬੀ ਕੋਈ ਹੈ ਨਹੀਂ ਕਿ ਟਿਕਟੋਕ ਤੇ।
ਹੂੰ ਹੂੰ
ਕਹਿੰਦੇ ਚੱਲ ਤੂੰ ਭਾਬੀ ਬਣ ਜਾ। ਕਹਿੰਦੇ ਅੱਜ ਕੀ ਵਾਰ ਆ?
ਕੀ ਬਾਤ ਹੈ।
ਅੱਜ ਆ ਕੇ ਵੀਰਵਾਰ ਆ, ਕੱਲ੍ਹ ਨੂੰ ਜੁਮਾ ਵਾ। ਕਹਿੰਦੇ ਫਿਰ ਚੱਕ ਦੇ, ਅੱਜ
ਅੱਛਾ,
ਆ ਚੱਕ ਅੱਖ ਤੇ।
ਵੀਰਵਾਰ, ਆ ਚੱਕ ਅੱਖ ਤੇ ਆ ਚੱਕ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲਾ ਭਾਬੀ ਰਣਜੀਤ ਕੌਰ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ।
ਕੀ ਬਾਤ ਹੈ, ਕੀ ਬਾਤ ਹੈ।
ਬਸ ਵੀਡੀਓ ਵਾਇਰਲ ਹੋ ਗਈਆਂ।
ਹੂੰ ਹੂੰ
ਤੇ ਜਦ ਇਹ ਪਾਉਂਦੇ ਸੀਗੇ, ਭੋਲੇਨਾਥ ਦੀਆਂ ਪਾਈਆਂ ਇਹਨਾਂ ਨੇ, ਚੂਰਮੇ ਦੀਆਂ ਪਾਈਆਂ ਨੇ, ਬਾਬਾ ਜੀ ਦਾ ਚੂਰਮਾ, ਉਹ ਵਾਇਰਲ ਹੋਈਆਂ।
ਹੂੰ ਹੂੰ
ਫਿਰ ਧਰਮਿੰਦਰ ਜੀ ਦਾ ਗਾਣਾ ਸੀਗਾ ਇੱਕ, ਜ਼ਮਾਨਾ ਚਾਹੇ ਨੌਕਰ ਬੀਬੀ ਦਾ, ਤੇ ਉਹ ਵਾਇਰਲ ਹੋਈ ਆ।
ਜ਼ਮਾਨਾ ਚਾਹੇ ਨੌਕਰੀ। ਹਾਂ, ਉਹ ਸਾਡੀ ਪਹਿਲੀ ਵੀਡੀਓ ਸੀ।
ਅੱਛਾ, ਉਹ ਪਹਿਲੀ ਵੀਡੀਓ ਹੀ ਵਾਇਰਲ ਹੋ ਗਈ ਤੁਹਾਡੀ।
ਹਾਂਜੀ
ਹਾਂ, ਅਸੀਂ ਇੱਕ ਵੀਡੀਓ ਤੋਂ ਹੀ ਸਟਾਰ ਬਣਿਆ, ਬਲਕਿ ਅਸੀਂ ਹਜ਼ਾਰਾਂ ਵੀਡੀਓ ਨਹੀਂ ਪਾਈਆਂ ਹੈਗੀਆਂ।
ਕੀ ਬਾਤ ਹੈ। ਆਹਾ ਹਾ ਹਾ, ਕੀ ਬਾਤ ਹੈ।
ਹਾਂ, ਹਾਂਜੀ।
ਤੇ ਜਿੱਦਾਂ ਮੈਂ ਹੁਣ ਜੱਟ ਐਂਡ ਜੂਲੀਅਟ ਦੇਖ ਕੇ ਆਇਆ, ਮੈਂ ਕੱਲ੍ਹ ਰਾਤੀ ਹੀ ਵੇਖ ਕੇ ਆਇਆ, ਔਰ ਲੋਕ ਤੁਹਾਨੂੰ ਨਾ ਬਹੁਤ ਪਸੰਦ ਕਰ ਰਹੇ ਆ।
ਹਾਂਜੀ ਹਾਂਜੀ
ਮੈਂ ਕਹਿੰਦਾ ਦਿਲਜੀਤ ਤੇ ਨੀਰੂ ਬਾਜਵਾ ਨੂੰ ਜਿੰਨਾ ਪਸੰਦ ਕਰ ਰਹੇ ਆ, ਸੇਮ ਓਨਾ ਹੀ ਤੁਹਾਨੂੰ ਪਸੰਦ ਕਰ ਰਿਹਾ, ਓਨਾ ਹੀ ਪਿਆਰ ਤੁਹਾਨੂੰ ਦੇ ਰਿਹਾ, ਓਨਾ ਹੀ ਪਿਆਰ ਤੁਹਾਡੀ ਫਿਲਮ ਨੂੰ ਦੇ ਰਿਹਾ। ਕਈ ਤਾਂ ਕਹਿੰਦੇ ਕਹਿੰਦੇ ਅਸੀਂ ਤਾਂ ਭਾਬੀ ਰਣਜੀਤ ਕੌਰ ਕਰਕੇ ਮੂਵੀ ਦੇਖਣੀ ਹੈ, ਅਸੀਂ ਤਾਂ ਭਾਬੀ ਰਣਜੀਤ ਕੌਰ ਦੀ ਵੀਡੀਓ ਲੈਣੀ ਹੈ ਮੂਵੀ 'ਚ। ਤੇ ਕਿਆ ਮਤਲਬ ਮੈਂ ਬੜੀਆਂ ਸਟੋਰੀਆਂ ਦੇਖ ਰਿਹਾ, ਮੇਰੇ ਦੋਸਤਾਂ ਨੇ ਵੀ ਪਾਈਆਂ ਹੋਈਆਂ।
ਹਾਂਜੀ ਹਾਂਜੀ
ਤੇ ਕੀ ਇਹਦਾ ਕੀ ਚੱਕਰ ਹੈ, ਤੁਹਾਨੂੰ ਇੰਨਾ ਪਸੰਦ ਕਰ ਰਹੇ ਨੇ?
ਬਸ ਜੀ, ਨਹੀਂ ਨਹੀਂ, ਸਾਰਿਆਂ ਨੂੰ ਪਸੰਦ ਕਰਦੇ ਆ। ਦਲਜੀਤ ਸਾਂਝੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ, ਨੀਰੂ ਬਾਜਵਾ ਨੂੰ ਵੀ ਪਸੰਦ ਕਰਦੇ ਆ। ਬਹੁਤ ਬਹੁਤ thank you Neeru Bajwa ਦੇ ਵੀ ਤੇ ਦਲਜੀਤ ਸਾਂਝੀ ਦਾ ਵੀ ਤੇ ਚੰਨੇ ਦਾ ਵੀ,
ਅਰੇ ਚੰਨੇ ਦਾ ਵੀ
ਤੇ ਜਗਦੀਪ ਸਿੱਧੂ ਜੀ ਦਾ ਵੀ।
ਜਗਦੀਪ ਸਿੱਧੂ ਦਾ ਵੀ। Thank you, ਦਿਲੋਂ thank you.
ਸਾਡੇ ਪੂਰੀ ਫੈਮਿਲੀ ਵੱਲੋਂ, ਹੰਸ ਪਰਿਵਾਰ ਵੱਲੋਂ ਸਾਰਿਆਂ ਨੂੰ thank you so much
thank you ਜੀ, thank you.
ਤੇ ਜਿਹੜੇ ਮੇਰੇ ਫੈਨ ਨੇ ਉਹਨਾਂ ਨੂੰ ਵੀ ਬਹੁਤ ਜ਼ਿਆਦਾ thank you, ਠੀਕ ਹੈ ਨਾ?
ਤੇ love you truck ਪਰ
love you truck ਭਰ ਕੇ ਸਾਰੇ ਫੈਨਾਂ ਨੂੰ ਮੇਰੇ ਨੂੰ। ਆ ਚੱਕੋ ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲਓ ਭਾਬੀ ਰਣਜੀਤ ਕੌਰ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ। ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ, ਕਈਆਂ ਦੇ ਭਾਬੀ ਕੱਢਦੀ ਆ ਵੱਟ। ਦਲਜੀਤ ਸਾਂਝੀ, ਠੀਕ ਹੈ ਨਾ, ਨੀਰੂ ਬਾਜਵਾ ਜੀ ਤੇ ਜਗਦੀਪ ਸਿੱਧੂ ਤੇ ਚੰਨਾ ਜੀ, ਠੀਕ ਹੈ ਨਾ, ਬਹੁਤ ਦਿਲੋਂ thank you ਆ ਤੁਹਾਡਾ, ਠੀਕ ਹੈ ਨਾ?
ਪੇਟ ਕੰਪਨੀ ਦਾ
ਬੈਡ ਬੈਡ ਕੰਪਨੀ, ਠੀਕ ਹੈ ਨਾ, ਦਿਲੋਂ thank you. ਤੇ ਉਹਨਾਂ ਦੇ ਜਿੰਨੇ ਵੀ ਹੈਗੇ ਨੇ ਮੁਲਾਜ਼ਮ ਮੁਲਾਜ਼ਮ ਕਹੀ ਜਾਂਦੇ ਸੌਰੀ ਸੌਰੀ, ਤੁਹਾਡੇ ਨਾਲ ਮੇਰੀ love ਸਟੋਰੀ, ਠੀਕ ਆ ਨਾ? ਜਿੰਨ ਜਿੰਨੀ ਵੀ ਯੂਨਿਟ ਆ ਉਹਨਾਂ ਦੀ ਕੰਮ ਕਰਦੀ ਆ, ਉਹਨਾਂ ਦਾ ਵੀ thank you,
ਜਿੰਨੇ ਵੀ ਯੂਨਿਟ ਆ ਉਹਨਾਂ ਦੀ।
Puri team ਨੂੰ।
ਪੂਰੀ ਟੀਮ ਨੂੰ thank you ਆ, ਠੀਕ ਹੈ ਨਾ?
ਕੀ ਬਾਤ ਹੈ।
ਤੇ love you truck ਭਰ ਕੇ। ਆ ਚੱਕੋ ਅੱਖ, ਆ ਚੱਕੋ ਚੁੰਮਾ, ਪਤਾ ਨਹੀਂ ਵੀਰਵਾਰ ਆ ਕਿ ਜੁਮਾ, ਅੱਜ ਹੈ ਤਾਂ ਜੁਮਾ, ਲੈ ਲਓ ਭਾਬੀ ਰਣਜੀਤ ਕੌਰ ਦਾ ਚੁੰਮਾ। Thank you Ranjit Kaur ਭਾਬੀ ਵੱਲੋਂ ਸਾਰਿਆਂ ਨੂੰ thank you.
ਅੱਛਾ, ਜਿੱਦਾਂ ਹੁਣ ਤੁਸੀਂ ਵੀ ਫੇਮਸ ਹੋ ਗਏ ਹੋ, ਹੈ ਨਾ, ਮਤਲਬ ਮਿਹਨਤ ਤਾਂ ਤੁਹਾਡੀ ਵੀ ਹੈਗੀ, ਤੁਸੀਂ ਵੀ ਫੇਮਸ ਹੋ ਗਏ ਹੋ, ਫਿਰ ਤੁਸੀਂ ਫਿਰ ਇੱਕ ਨਵੀਂ ਭਾਬੀ ਲਿਆਉਣ ਬਾਰੇ ਸੋਚਿਆ?
ਮੈਂ ਨਵੀਂ ਭਾਬੀ।
ਇਹਨੇ ਕੁੱਟ ਖਾਣੀ ਆ ਮੈਥੋਂ।
ਉਹ ਭਰਾਵੋ, ਇਹਨੇ ਮੇਰਾ ਘਰ ਵਿਗਾੜਨਾ ਵਾ, ਠੀਕ ਆ ਨਾ?
ਸ਼ਕਲ ਦੇਖੋ, ਫੋਕਸ ਕਰੋ।
ਇੱਧਰ ਕਰੋ, ਇੱਧਰ ਇੱਧਰ ਕਰੋ ਇਹਦੇ ਉੱਤੇ।
ਓਏ ਇਹ ਮੇਰੀ ਪੈਸੇ ਕਮਾਉਣ ਵਾਲੀ ਮਸ਼ੀਨ ਆ ਇਹ, ਜਿਹਨੂੰ ਰਣਜੀਤ ਕੌਰ ਭਾਬੀ ਕਹਿੰਦੇ ਹੋ।
ਨਹੀਂ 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 ਨਹੀਂ। ਅੱਛਾ, ਮਤਲਬ ਤੁਸੀਂ ਸਿਰਫ ਪੈਸੇ ਵਾਸਤੇ ਹੀ ਰੱਖਿਆ ਹੋਇਆ। ਹਾਂ, ਫਿਰ ਠੀਕ।
ਹਾਂ, ਨਹੀਂ ਨਹੀਂ, ਪੈਸੇ ਵਾਸਤੇ ਨਹੀਂ ਰੱਖਿਆ ਯਾਰ, ਮੈਂ ਦਿਲੋਂ ਪਿਆਰ ਕਰਦਾ ਕਿ ਨਹੀਂ।
ਅੱਛਾ, ਤੁਹਾਡੀ love ਮੈਰਿਜ ਸੀ ਕਿ?
ਦਿਲ ਮੇਰਾ ਹੈ ਕੁੜੀਏ, ਮੈਂ ਕਿਆ ਪਿਆਰ ਤੇਰੇ ਦਾ ਆਦੀ, ਦਿਲ ਕਰਦਾ ਹੈ ਮੈਂ ਦੁਬਾਰਾ ਕਰ ਲੂੰ ਸ਼ਾਦੀ, ਮੈਂ ਲੁਧਿਆਣੇ ਵਾਲਾ, ਮੈਂ ਜੱਟ ਲੁਧਿਆਣੇ ਵਾਲਾ, ਠੀਕ ਹੈ ਨਾ?
ਹਾਂ, ਹੁਣ ਇਹਨੇ ਨਾ
love ਮੈਰਿਜ ਸੀ।
ਤੇ ਤੁਸੀਂ love ਮੈਰਿਜ?
ਕੁੱਟ ਖਾਣੀ ਆ ਮੈਥੋਂ, ਠੀਕ ਹੈ ਨਾ? ਇਹ ਮੇਰਾ ਘਰ ਖਰਾਬ ਕਰਦਾ ਵਾ।
ਕਹਿੰਦਾ ਨਵੀਂ ਭਾਬੀ ਲੈ ਕੇ ਆਉਣੀ ਆ।
ਨਹੀਂ, ਤੂੰ ਲਿਆ ਤੂੰ ਲਿਆ ਕੇ ਦੇਣੀ ਆ ਆਪਦੇ ਵੀਰੇ ਨੂੰ?
ਨਹੀਂ, ਮੈਂ ਤਾਂ ਸੋਚਿਆ ਮੇਰਾ ਭਰਾ ਐਡਾ ਸੋਹਣਾ, ਮੈਂ ਉਹਨਾਂ ਲਈ ਕੋਈ ਬਸ ਥੋੜੀ ਦਾੜੀ ਕਾਲੀ ਕਰ ਲੈਣਾ ਆਪਦੀ, ਵੈਸੇ ਬਹੁਤ ਸੋਹਣੇ ਨੇ।
ਹਾਂਜੀ ਹਾਂਜੀ,
ਕਿਉਂ ਮੈਂ ਮਾੜੀ ਆ?
ਨਹੀਂ ਨਹੀਂ, ਤੁਹਾਡੇ ਲਈ ਕੋਈ ਹੋਰ ਸੋਹਣਾ ਲੱਭ ਲਾਂਗੇ, ਆਪਣਾ ਕੈਮਰਾਮੈਨ ਹੀ ਪੱਟ ਲਾਂਗੇ ਆਪਾਂ।
ਬੇ ਡੰਡਾ ਚੱਕ ਕੇ ਲੈ ਕੇ ਆ ਇਹਨੂੰ ਤਾਂ ਦਵੱਲਾ ਇੱਥੋਂ।
ਅੱਛਾ, ਵੈਸੇ ਤੁਹਾਡੀ love ਮੈਰਿਜ ਸੀ ਕਿ ਅਰੇਂਜ ਮੈਰਿਜ?
ਉਹੀ ਉਹੀ ਡੰਡਾ ਜਿਹੜਾ ਜੱਟ ਜੂਲੀਅਟ ਥ੍ਰੀ ਦੇ ਵਿੱਚ ਤੇਰੇ ਕੋਲ।
ਹਾਂ, ਉਹੀ ਡੰਡਾ ਨਾਲ ਸੀਟੀ ਮਾਰੂ ਨਾ ਇਹਦੇ ਮਾਰੂੰਗੀ ਪਾਸਿਆਂ ਤੇ।
ਅੱਛਾ, ਤੁਹਾਡੀ ਅਰੇਂਜ ਮੈਰਿਜ ਸੀ ਕਿ love ਮੈਰਿਜ ਸੀ?
love ਮੈਰਿਜ ਸੀ।
ਹੈਂ, ਸਾਥ love ਮੈਰਿਜ ਸੀ ਤੇ ਤੁਸੀਂ ਫਿਰ ਜ਼ਿਆਦਾ ਹੀ ਸਾਥ ਦੇ ਦਿੱਤਾ ਇਹਨਾਂ ਦਾ, ਹੈਂ?
ਹਾਂ, ਇਹਨਾਂ ਨੇ ਇਹਨਾਂ ਨੇ ਇੱਕ ਅੱਖ ਮਾਰੀ, ਮੈਂ ਦੋ ਮਾਰਤੀਆਂ।
ਹਾਂ,
ਦੇਖੋ ਜੀ, ਸਾਡਾ ਜਿਹੜੀ love ਸਟੋਰੀ, ਨਹੀਂ ਨਹੀਂ, ਸਾਡੀ ਤਾਂ ਵੱਜੀ ਹੈ ਜਿਹੜੀ ਵੱਜੀ ਆ, ਸਾਡੀ ਲਾਈਫ ਸਟੋਰੀ ਸੁਣ ਲਓ ਤੁਸੀਂ।
ਓਏ ਹੋਏ ਹੋਏ, ਤੁਹਾਡੇ ਵੱਜੀ ਤਾਂ ਨਹੀਂ ਅੱਖ? ਹਾਂਜੀ, ਸੁਣਾਓ।
ਕਿਉਂਕਿ ਮੈਂ ਇੱਧਰੋਂ ਆ ਰਿਹਾ ਸੀ ਆਪਣੇ ਲੁਧਿਆਣੇ ਨੂੰ ਮੋਗੇ ਤੋਂ, ਇਹ ਜਾ ਰਹੀ ਸੀ ਬਾਘੇ ਪੁਰਾਣੇ ਨੂੰ, ਠੀਕ ਆ ਨਾ?
ਹਾਂਜੀ ਹਾਂਜੀ ਹਾਂਜੀ।
ਉਹ ਬੱਸਾਂ ਨਾ ਦੋਨੇ ਟੈਚ ਹੋਈਆਂ, ਪਤਾ ਨਹੀਂ ਕੋਲੇ ਕੋਲੇ, ਜਿਹਨੂੰ ਪਤਾ ਕਿੱਥੇ ਜਾ ਕੇ, ਪਤਾ ਨਹੀਂ ਮੋਗੇ ਹੋਈਆਂ ਕਿ ਲੁਧਿਆਣੇ ਹੋਈਆਂ, ਕੋਲੇ ਕੋਲੇ।
ਏਦਾਂ ਹੋ ਗਿਆ।
ਹੂੰ।
ਇਹ ਬੈਠੀ ਸੀ ਬਾਰੀ 'ਚ ਬੱਸ ਦੀ, ਇਹਨੇ ਅੱਖ ਦੱਬਤੀ ਮੈਨੂੰ, ਪਤਾ ਮੈਂ ਸੋਹਣਾ ਹੀ ਇੰਨਾ ਸੀ, ਸੁਨੱਖਾ ਵਾਲਾ,
ਅੱਛਾ।
ਮਾਨ ਨਹੀਂ ਕੀਤਾ ਕਦੇ।
ਮਾਣ ਨਹੀਂ ਕੀਤਾ ਹੈਗਾ। ਤੇ ਇਹਨੇ ਜਦ ਮੈਨੂੰ ਅੱਖ ਮਾਰੀ, ਮੈਂ ਕਿਹਾ ਯਾਰ ਇਹ ਇੰਨੀ ਸੁਨੱਖੀ ਗੋਰੀ ਚਿੱਟੀ ਦੁੱਧ ਵਰਗੀ, ਸੱਚੀ ਗੱਲ ਹੈ ਭਾਬੀ ਤੁਹਾਡੀ ਬਹੁਤ ਚਿੱਟੀ ਸੀ, ਦੁੱਧ ਵਰਗੀ ਸੀ। ਅੱਜ ਇਹਨੂੰ ਪੈਂਤੀ ਚਾਲੀ ਸਾਲ ਹੋ ਗਏ ਮੈਨੂੰ।
ਸੀ ਦਾ ਮਤਲਬ ਕੀ ਹੈ? ਹੁਣ ਨਹੀਂ ਹੈਗੇ?
ਨਹੀਂ, ਹੁਣ ਨਹੀਂ ਇੰਨੀ ਹੈਗੀ, ਹੁਣ ਫਿੱਕੀ ਜੀ ਪੈ ਗਈ।
ਹੁਣ ਜਵਾਕ ਜੰਮ ਤੇ ਫਿੱਕੀ ਪੈ ਗਈ, ਠੀਕ ਹੈ ਨਾ ਜੀ?
ਜੰਮ ਕੇ ਚਾਰ ਜਵਾਕ ਹਜੇ ਵੀ ਕਰਦੀ ਵਿਆਹ ਦੀ ਝਾਕ, ਸਾਡਾ ਬੁੜਾ ਨਹੀਂ ਲੈਂਦਾ, ਬੁੜਾ ਨਹੀਂ ਲੈਂਦਾ ਸਾਕ, ਨੀ ਤੇਰਾ ਬੜਾ ਕਰਾਰਾ, ਨੀ ਤੇਰਾ ਬੜਾ ਕਰਾਰਾ ਪੁਦਨਾ।
ਕਰਦੇ ਵਿਆਹ ਦੀ ਝਾਕ ਕਿਉਂ ਨਹੀਂ ਲੈਂਦਾ ਕਰਾਰਾ ਪੁਦਨਾ।
ਹਾਂਜੀ, ਹੋਰ ਅੱਗੇ?
ਗਰਮੀ ਨੇ ਕੱਢੇ ਪਏ ਆ ਵੱਟ, ਆ ਚੱਕ ਡੋਲਾ ਤੇ ਆ ਚੱਕ ਪੱਟ, ਭਾਬੀ ਰਣਜੀਤ ਕੌਰ ਨਹੀਂ ਕਿਸੇ ਨਾਲੋਂ ਵੀ ਘੱਟ।
ਕਿਆ ਬਾਤ ਹੈ। ਤੇ ਮੇਰਾ ਇੱਕ ਸਵਾਲ ਤੁਹਾਨੂੰ ਹੈ ਵੀ ਜਿੱਦਾਂ ਤੁਸੀਂ ਵੀ ਕਰ- ਇਹਨਾਂ ਦੇ ਨਾਲ ਡਾਂਸ ਵਗੈਰਾ ਕਰਦੇ ਹੋ, ਮੈਂ ਤੁਹਾਡੀ ਬਹੁਤ ਵੀਡੀਓਜ਼ ਦੇਖਦਾ, ਤੁਸੀਂ ਵੀ ਇਹਨਾਂ ਦੇ ਨਾਲ ਹੋ, ਤੇ ਤੁਹਾਨੂੰ ਨਹੀਂ ਕੋਈ ਸਵਾਲ ਕਰਦਾ ਵੀ ਯਾਰ ਕੀ ਤੁਸੀਂ ਆਪਣੀ ਵਾਈਫ ਨੂੰ ਕਿਹੜੇ ਕੰਮੀ ਲਾਇਆ, ਕੋਈ ਚੱਜ ਦੇ ਕੰਮੀ ਲਾਓ, ਜਾਂ ਤੁਹਾਡੀ ਵਾਈਫ ਇਹ ਕਰਦੀ ਹੈ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਅੱਜ ਦੇ ਟਾਈਮ 'ਚ ਨਾ ਬਹੁਤ ਹਸਬੈਂਡਸ ਦਾ ਇਹ ਮੰਨਣਾ ਹੈ ਕਿ ਘਰ ਵਾਲੀ ਨੂੰ ਸਿਰਫ ਚੂਲ੍ਹਾ ਚੌਕੇ ਵਾਸਤੇ ਰੱਖੋ, ਬਾਹਰ ਨਹੀਂ ਜਾਣੀ ਚਾਹੀਦੀ।
ਅੱਛਾ, ਜਿਹੜੇ ਪੜ੍ਹਾਉਂਦੇ ਲਿਖਾਉਂਦੇ ਆ, ਨੌਕਰੀਆਂ ਕਰਾਉਂਦੇ ਆ, ਕੀ ਗੱਲ ਉਹਨਾਂ ਨੂੰ ਨਹੀਂ ਸਵਾਲ ਕਰਦੇ?
ਹੂੰ
ਜਿਹੜੀਆਂ ਸ਼ਹਿਰਾਂ ਦੇ ਵਿੱਚ ਜਾਂ ਪਾਰਕਾਂ ਦੇ ਵਿੱਚ ਹਾਫ ਨਿੱਕਰਾਂ ਪਾ ਕੇ ਜਾਂ ਫਿਲਮਾਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਆਉਂਦੀਆਂ, ਉਹਨਾਂ ਨੂੰ ਨਹੀਂ ਸਵਾਲ ਕਰਦੇ? ਇਹ ਸਾਨੂੰ ਸਵਾਲ ਕਰਦੇ ਵੀ ਰਣਜੀਤ ਕੌਰ ਭਾਬੀ ਤੁਹਾਡੀ ਘਰ ਦੀ ਆ, ਵੀ ਆਹ ਕੁਛ ਕਰਦੀ ਆ।
ਹੂੰ
ਯਾਰ ਉਹ ਯਾਰ ਰੋਟੀ ਪੇਟ ਦੇ ਲਈ ਕੁਛ ਤਾਂ ਕਰਨਾ ਹੀ ਆ, ਬਾਕੀ ਫੇਮਸ ਹੀ ਆ, ਠੀਕ ਆ ਨਾ?
ਹੂੰ ਹੂੰ
ਔਰ ਅੱਜ ਅੱਜ ਕੱਲ੍ਹ ਭਾਬੀ ਤੁਹਾਡੀ ਵਰਲਡ ਸਟਾਰ ਆ, ਇੰਨਾ ਕੁ ਨਹੀਂ ਕਰੂਗੀ ਤਾਂ ਹੋਰ ਕੀ ਕਰੂਗੀ?
ਜਿੱਦਾਂ ਇਹ ਚੁੰਮੇ ਵਾਲੀ ਵੀਡੀਓ ਤੋਂ ਤੁਹਾਨੂੰ ਇਤਰਾਜ਼ ਨਹੀਂ ਹੋਇਆ ਕਦੀ?
ਯਾਰ ਚੁੰਮੇ ਵਾਲਾ ਡਾਇਲ ਹੀ ਮੇਰਾ ਤਾਂ ਮੈਨੂੰ ਕਾਹਦੀ ਇਤਰਾਜ਼ਗੀ ਆ?
ਨਹੀਂ, ਮੇਰੀ ਗੱਲ ਸੁਣ, ਤੈਨੂੰ ਅਸੀਂ ਚੁੰਮਾ ਦਿੱਤਾ ਮੂੰਹ ਚ ਮੂੰਹ
ਹਾਂ
ਹਾਂ ਆ ਨਹੀਂ ਨਹੀਂ,
ਪਾ ਕੇ? ਸਿੱਧਾ ਤੈਨੂੰ ਚੁੰਮਾ ਦਿੱਤਾ ਵਾ।
ਕਹਿੰਦਾ ਹਾਂ ਦਿੱਤਾ।
ਦੇਖ, ਆਪਾਂ ਇਹਨੂੰ ਚੁੰਮਾ ਨਹੀਂ ਦਿੱਤਾ ਮੂੰਹ ਚ ਮੂੰਹ ਪਾ ਕੇ।
ਦੇਖੋ ਜੀ, ਮੇਰੇ ਨਾਲ ਵੱਧ ਸਵਾਦ ਇਹ ਲੱਗਿਆ, ਕਹਿੰਦਾ ਮੈਨੂੰ ਹਾਂ ਚੁੰਮਾ ਦਿੱਤਾ ਭਾਬੀ ਨੇ, ਹਨਾ। ਦੇਖ ਵੀ ਮੈਂ ਤਾਂ ਤੇਰੇ ਤੇ ਕੇਸ ਕਰ ਦੇਣਾ, ਮੈਂ ਚੱਲਿਆ ਕੋਰਟ ਦੇ ਵਿੱਚ, ਤੂੰ ਮੇਰੀ ਘਰ ਦੀ ਦੇ ਚੁੰਮੇ ਲੈ ਗਿਆ, ਹਨਾ।
ਜੀ ਕੋਟ ਪਾ ਕੇ ਜਾਓਗੇ ਕਿ ਲਾ ਕੇ ਜਾਓਗੇ?
ਮੈਂ ਕੋਟ, ਮੈਂ ਅੱਜ ਤੱਕ ਕੋਟ ਹੀ ਨਹੀਂ ਪਾਇਆ ਹੈਗਾ।
ਹਾਂ, ਲਓ ਜੀ, ਇਹਨਾਂ ਨੇ ਕੋਟ ਹੀ ਨਹੀਂ ਪਾਏ ਤਾਂ ਕੋਟ ਕਿਵੇਂ ਪਹੁੰਚੋਗੇ?
ਤੇ ਕੋਰਟ ਵਿੱਚ ਜਾਣਾ
ਹਾਂ,
ਤੇ ਕੋਟ ਵਿੱਚ ਕਿਵੇਂ ਜਾਓਗੇ?
ਕੋਈ ਕੋਰਟ 'ਚ ਮੈਂ ਉਦਾਂ ਹੀ ਚਲੇ ਜਾਊਂਗਾ, ਮੈਂ ਘੋੜੇ ਰੇੜੇ ਤੇ ਚਲੇ ਜਾਊਂਗਾ ਬੈਠ।
ਕੀ ਬਾਤ ਹੈ,
ਅੱਛਾ ਜੀ,
ਹਾਂ
ਕੀ ਬਾਤ ਹੈ, ਬਹੁਤ ਸੋਹਣੀ ਜੋੜੀ ਤੁਹਾਡੇ ਦੋਨਾਂ ਦੀ, ਰੱਬ ਨਜ਼ਰ ਨਾ ਲਾਵੇ, ਵਧੀਆ ਬਣਾ ਰਵੇ।
ਹਾਂਜੀ ਹਾਂਜੀ।
ਤੇ ਹੁਣ ਚਲੋ ਇੱਕ ਸਵਾਲ ਮੇਰੇ ਦਿਮਾਗ 'ਚ ਇਹ ਵੀ ਸੀਗਾ, ਜੇ ਇਤਰਾਜ਼ ਨਾ ਹੋਵੇ ਤੁਹਾਨੂੰ, ਤੇ ਜਿੱਦਾਂ ਹੁਣ ਭਾਬੀ ਵੀ ਵੀਡੀਓਜ਼ ਬਣਾਉਂਦੇ ਚੁੰਮੇ ਵਾਲੀ, ਤੁਸੀਂ ਵੀ ਡਾਂਸ ਕਰਦੇ ਹੋ, ਤੇ ਜਿੱਦਾਂ ਹੁਣ ਮੈਂ ਦੇਖਿਆ ਭੈਣ ਵੀ ਛੋਟੀ, ਤੁਹਾਡੀ ਬੇਟੀ, ਸਾਡੀ ਭੈਣ, ਇਹਨਾਂ ਨੇ ਵੀ ਨਾਲ ਡਾਂਸ ਵਗੈਰਾ ਕਰਨਾ ਸ਼ੁਰੂ ਕੀਤਾ।
ਹਾਂ
ਤੁਹਾਨੂੰ ਕਿਸੇ ਨੇ ਇਹ ਸਵਾਲ ਨਹੀਂ ਕੀਤਾ ਵੀ ਯਾਰ ਤੁਸੀਂ ਤਾਂ ਆਪ ਤਾਂ ਡਰਾਮੇ ਕਰਦੇ ਸੀ, ਤੁਸੀਂ ਕੁੜੀ ਨੂੰ ਵੀ ਡਰਾਮਿਆਂ 'ਚ ਲਾ ਤਾ? ਤੁਹਾਨੂੰ ਕੋਈ ਇੱਦਾਂ ਨਹੀਂ ਕਹਿੰਦਾ? ਮਤਲਬ ਲੋਕ, ਕਿਉਂਕਿ ਤਾਨੇ, ਲੋਕ ਤਾਨੇ ਦੇਣ ਦੇ ਬਹੁਤ ਸ਼ੌਕੀਨ ਹੁੰਦੇ ਨੇ, ਬਹੁਤ ਲੋਕ ਗੱਲਾਂ ਬਣਾਉਣ ਦੇ ਸ਼ੌਕੀਨ ਨੇ ਅੱਜ ਦੇ ਟਾਈਮ 'ਚ, ਲੋਕਾਂ ਨੂੰ ਸਵਾਦ ਚਾਹੀਦਾ। ਤੇ ਉਹਨਾਂ ਨੇ ਤੁਹਾਨੂੰ ਸਵਾਲ ਨਹੀਂ ਕੀਤਾ ਕਦੀ ਵੀ ਯਾਰ ਤੁਸੀਂ ਤਾਂ ਆਪਦੀ ਕੁੜੀ ਵੀ ਉਹੀ ਡਰਾਮਿਆਂ 'ਚ ਲਾਤੀ ਜਿਹੜੇ ਤੁਸੀਂ ਆਪ ਲੱਗੇ ਹੋਏ ਹੋ, ਤੇ ਤੁਹਾਡੀ ਕੁੜੀ ਇਹ ਕਰਦੀ ਹੈ?
ਨਹੀਂ, ਜਿਹੜੇ ਸਵਾਲ ਸਾਨੂੰ ਕਰ ਰਹੇ ਆ, ਉਹ ਸਵਾਲ ਕਹਿਣ ਦੇ ਜਿਹੜੇ ਕਲਾਕਾਰ ਨੇ
ਇੱਕ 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 ਮਿੰਟ ਮੇਰਾ ਸੁਣਿਓ, ਇੱਕ ਮਿੰਟ ਸੁਣਿਓ,
ਇੱਕ ਮਿੰਟ।
ਪੰਜਾਬੀ।
ਮੇਰੀ ਗੱਲ ਸੁਣਿਓ ਇੱਕ ਮਿੰਟ।
ਹਾਂਜੀ ਹਾਂਜੀ ਬੋਲੋ।
ਇਹ ਵੀ ਗੱਲ ਵੀ ਤੁਸੀਂ ਤੁਹਾਡੀ ਕੁੜੀ ਨੂੰ ਤੁਸੀਂ ਵਿੱਚ ਲਾਤਾ, ਤੇ ਇਹ ਵੀ ਵਿੱਚ ਤੁਹਾਨੂੰ ਕਿਹਾ ਹੋਵੇ ਕਿਸੇ ਨੇ ਕਿ ਯਾਰ ਤੁਹਾਡਾ ਤੁਹਾਡਾ ਤਾਂ ਵਿਆਹ ਹੋ ਗਿਆ ਦੋਨਾਂ ਦਾ, ਇਹਦੇ ਨਾਲ ਕੌਣ ਵਿਆਹ ਕਰਾਏਗਾ, ਇਹ ਵੀ ਇਹ ਕਰਦੀ ਹੈ, ਇਹਨਾਂ ਨੂੰ ਗੱਲਾਂ ਕਰਨ ਜਾਂ ਫਿਰ ਤੁਹਾਨੂੰ ਗੱਲਾਂ ਕਰਨ ਕੋਈ?
ਹਾਂ ਹਾਂ ਯਾਰ ਵੱਡੇ ਵੱਡੇ ਐਕਟਰ ਆ, ਉਹਨਾਂ ਦੀਆਂ ਕੁੜੀਆਂ ਪੰਜਾਬੀ ਫਿਲਮਾਂ ਹਿੰਦੀ ਫਿਲਮਾਂ 'ਚ ਆਉਂਦੀਆਂ ਨੇ, ਕੀ ਗੱਲ ਉਹਨਾਂ ਦੇ ਵਿਆਹ ਨਹੀਂ ਹੁੰਦੇ?
ਹੂੰ ਹੂੰ ਹੂੰ
ਕਿੰਨੇ ਕਿੰਨੇ ਮਹਿੰਗੇ ਵਿਆਹ ਹੁੰਦੇ, ਮੁੰਡੇ ਤਾਂ ਆਪ ਹੀ ਵਿਚਾਰੇ ਕਹਿਣ ਦੇ ਮਤਲਬ ਦੇਖ ਲੈਂਦੇ ਨੇ ਯਾਰ ਆਹ ਕੁੜੀ ਨਾਲ ਮੇਰਾ ਵਿਆਹ ਹੋ ਜਾਵੇ।
ਹੂੰ
ਪਰ ਇੱਕ ਗੱਲ ਮੈਂ ਇਹ ਵੀ ਕਰਦਾ ਵਾਂ, ਇਹ ਕੁੜੀ ਮੇਰੀ ਆ, ਇਹਦਾ ਫਿਕਰ ਮੈਨੂੰ ਆ।
ਹੂੰ ਬਿਲਕੁਲ।
ਇਹ ਬਲਕਿ ਜਿਹੜੇ ਸਾਹਮਣੇ ਗੱਲਾਂ ਕਰਦੇ ਇਹਨਾਂ ਨੂੰ ਕੋਈ ਫਿਕਰ ਨਹੀਂ, ਇਹਨਾਂ ਨੂੰ ਤਾਂ ਆਪਣੀ ਕੁੜੀ ਤੱਕ ਫਿਕਰ ਰੱਖਣਾ ਚਾਹੀਦਾ ਵੀ ਅਸੀਂ ਆਪਣੀਆਂ ਕੁੜੀਆਂ ਵਿਆਹੁਣੀਆਂ ਨੇ, ਠੀਕ ਆ ਨਾ,
ਹੂੰ
ਓਹੋ, ਪਤਾ ਕੀ ਗੱਲ ਹੈ,
ਵੀ ਸਾਡੀ ਕੁੜੀ ਨੂੰ ਰਿਸ਼ਤਾ ਮਿਲਦਾ ਕਿ ਨਹੀਂ ਮਿਲਦਾ। ਓਏ ਅੱਜ ਕੱਲ੍ਹ ਘਰੋਂ ਭੱਜ ਜਾਂਦੀਆਂ ਕੁੜੀਆਂ, ਭੱਜਦੀਆਂ ਕਿ ਨਹੀਂ ਭੱਜਦੀਆਂ?
ਬਿਲਕੁਲ।
ਕੀ ਗੱਲ ਉਹਨਾਂ ਦੇ ਵਿਆਹ ਨਹੀਂ ਹੁੰਦੇ ਹੈਗੇ? ਤੁਸੀਂ ਮੇਰੀ ਕੁੜੀ ਦੀ ਗੱਲ ਕਰਦੇ ਹੋ, ਉਹ ਮੇਰੇ ਕੋਲੇ ਰਹਿੰਦੀ ਆ, ਠੀਕ ਆ ਨਾ।
ਹੂੰ
ਔਰ ਇਹ ਤਾਂ ਗੱਲਾਂ ਸਾਡੀਆਂ ਮੀਡੀਆ ਦੀਆਂ ਨੇ, ਔਰ ਮੀਡੀਆ ਦੀਆਂ ਗੱਲਾਂ ਛੱਡ ਕੇ ਨਾ ਕਦੇ ਸਾਨੂੰ ਵੈਸੇ ਮਿਲ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਕਿਹੋ ਜਿਹੇ ਹੈਗੇ ਕਿਹੋ ਜਿਹੇ ਨਹੀਂ। ਮੇਰੀ ਕੁੜੀ ਦੀ ਗੱਲ ਕਰਦੇ ਆ ਰਿਸ਼ਤੇ ਦੀ, ਮੇਰੀ ਕੁੜੀ ਦਾ ਭੱਜ ਭੱਜ ਕੇ ਰਿਸ਼ਤੇ ਆਉਂਦੇ ਆ, ਠੀਕ ਆ ਨਾ। ਹੁਣ ਤਾਂ ਮੈਂ ਥੋੜ੍ਹਾ ਚਿਰ ਪਹਿਲਾਂ ਹੋ ਗਿਆ ਤੇ ਮੈਂ ਕਿਹਾ ਵੀ ਚਲੋ ਮੈਂ ਆਪਣੀ ਕੁੜੀ ਦਾ ਰਿਸ਼ਤਾ ਕਰਨਾ ਵਾ, ਜਿਹੜਾ ਕੁੜੀ ਦਾ ਰਿਸ਼ਤਾ ਕਰਾਊਗਾ ਵੀ ਉਹਨੂੰ ਮੈਂ ਪੰਜ ਲੱਖ ਇੱਕ ਸੋਨੇ ਦਾ ਹਾਰ ਇੱਕ ਅੰਗੂਠੀ ਦਊਂਗਾ, ਠੀਕ ਆ ਨਾ, ਵਿਚੋਲੇ ਨੂੰ
ਤੇ ਵਿਚੋਲੇ ਨੂੰ।
ਅੱਛਾ।
ਦਊਂਗਾ। ਉਹ ਤਾਂ ਸਾਡੇ ਘਰੇ ਆਉਣ ਵੀ ਲੱਗ ਗਏ ਰਿਸ਼ਤੇ।
ਹੂੰ ਹੂੰ ਕਿਆ ਬਾਤ ਹੈ।
ਔਰ ਮੁੰਡੇ ਨੂੰ ਵੀ ਮੈਂ ਦਸ ਲੱਖ ਇੱਕ ਘੋੜਾ ਰੇੜਾ ਲੈ ਕੇ ਦਊਂਗਾ, ਵੀ ਕਹਿੰਦੇ ਮੈਂ ਇਕੱਲਾ ਦਸ ਲੱਖ ਤੇ ਨਾ ਬੈਠਾ ਰਹੀ, ਉਹਦਾ ਜਲਦੀ ਖਾਧਾ ਜਾਣਾ, ਮੁੜ ਕੇ ਕਹਿੰਦੇ ਮੈਂ ਘੋੜਾ ਰੇੜਾ ਵੀ ਚਲਾਉਣਾ, ਠੀਕ ਆ ਨਾ।
ਇੱਧਰ ਵੀ ਕਰ, ਇੱਧਰ ਕਰ।
ਹਾਂ ਵੀ ਘੋੜਾ ਰੇੜਾ ਵੀ ਚਲਾਉਣਾ, ਮੈਂ ਜ਼ਿੰਦਗੀ ਭਰ ਦੀਆਂ ਰੋਟੀਆਂ ਕਮਾਉਣੀਆਂ ਨੇ, ਇਕੱਲਾ ਦਸ ਲੱਖ ਖਾ ਕੇ ਇੱਧਰ ਉੱਧਰ ਘੁੰਮ ਕੇ ਨਹੀਂ ਬੈਠਣਾ ਹੈਗਾ, ਠੀਕ
ਬਿਲਕੁਲ,
ਹਾਂਜੀ,
ਆ ਨਾ।
ਹਾਂ ਬਿਲਕੁਲ।
ਮੁੰਡੇ ਦੇ ਵਿੱਚ ਨਾ ਅੱਖਾਂ ਬਿੱਲੀਆਂ ਚਾਹੀਦੀਆਂ, ਪਹਿਲਾਂ ਬਿੱਲੀ ਅੱਖਾਂ ਵਾਲਾ ਚਾਹੀਦਾ, ਦੂਜਾ ਘਰ ਜਮਾਈ ਚਾਹੀਦਾ, ਤੀਜਾ ਬਿਜ਼ਨਸਮੈਨ ਚਾਹੀਦਾ ਤੇ ਵਧੀਆ ਨੇਚਰ ਦਾ ਚਾਹੀਦਾ ਚੌਥਾ।
ਨਾਲੇ ਜਿਹੜਾ ਸਾਨੂੰ ਸਵਾਲ ਕਰਦਾ ਨਾ ਵੀ ਤੁਹਾਡੀ ਕੁੜੀ ਦੇ ਕਹਿਣ ਦੇ ਮਤਲਬ ਰਿਸ਼ਤਾ ਹੋ ਜਾਊਗਾ, ਉਹ ਯਾਰ ਪਹਿਲਾਂ ਤੁਸੀਂ ਆਪਣਾ ਦੇਖੋ, ਤੁਹਾਡਾ ਰਿਸ਼ਤਾ ਹੁੰਦਾ ਕਿ ਨਹੀਂ ਹੁੰਦਾ? ਹਾਂ ਸਾਨੂੰ ਹੀ ਸਵਾਲ ਕਰ ਦਿੰਦੇ
ਨਹੀਂ ਨਹੀਂ, ਹੁਣ ਅਗਲੀ ਸਵਾਲ ਮੈਂ ਦੱਸਦੀ ਆ ਤੁਹਾਨੂੰ। ਮੇਰੀ ਇੱਕ ਗੱਲ ਸੁਣੋ, ਠੀਕ ਆ ਨਾ? ਜਿਹੜੇ ਗੱਲਾਂ ਕਰਦੇ ਨੇ ਵੀ ਕੁੜੀ ਦਾ ਰਿਸ਼ਤਾ ਕਿਵੇਂ ਹੋ ਜਾਊਗਾ, ਹੈ ਕਿਵੇਂ ਹੋਊਗਾ, ਕਿਵੇਂ ਨਹੀਂ ਹੋਊਗਾ, ਠੀਕ ਆ ਨਾ, ਉਹਦਾ ਫਿਕਰ ਸਾਨੂੰ ਆ। ਉਹ ਗੱਲਾਂ ਕਰਨ ਵਾਲਿਓ, ਪਹਿਲੇ ਤਾਂ ਜਿਹੜੀਆਂ ਭੱਜ ਜਾਂਦੀਆਂ ਵਾ, ਜਿਹੜਾ ਕੁੜੀਆਂ ਭੱਜ ਜਾਂਦੀਆਂ ਵਾ, ਮਾਪੇ ਭੱਜਦੇ ਆ ਮਗਰ ਵੀ ਲੱਭ ਲਈ ਆ ਕੁੜੀ ਨੂੰ, ਜਦ ਤੱਕ ਕੁੜੀ ਨਹੀਂ ਮੰਨਦੀ ਗੀ, ਠੀਕ ਆ ਨਾ। ਪਹਿਲੀ ਗੱਲ ਤਾਂ ਉਹਨੂੰ ਘਰੇ ਆਉਂਦੀ ਨੂੰ ਗਲ ਲਾ ਲੈਂਦੇ ਆ ਵੀ ਬਹਿ ਜਾ ਭੈਣੇ, ਪੁੱਤ ਬਹਿ ਜਾ, ਕੋਈ ਨੀ ਭੱਜ ਗਈ, ਇਹਦੇ ਨਾਲ ਮੁੰਡੇ ਨੂੰ ਵੀ ਗਲ ਲਾ ਲੈਂਦੇ ਆ, ਠੀਕ ਆ ਨਾ। ਪਰ ਸਾਡੀ ਕੁੜੀ ਉਹ ਤਾਂ ਨਹੀਂ ਕਰਦੀ ਗੀ ਵੀ ਕਿਸੇ ਨਾਲ ਭੱਜ ਗਈ।
ਯਾਰ, ਚੰਗੇ ਦੀ ਭੱਜ ਮੈਂ ਨਾ ਕੁੜੀ, ਉਹ ਕਹਿੰਦੇ ਸਿਮਲੇ ਗਈ ਆ ਘੁੰਮਣ ਲਈ ਹਨਾ, ਪਿਕਨਿਕ ਤੇ ਗਈ ਆ। ਉਹ ਕਿਸੇ ਵਿਚਾਰੇ ਗਰੀਬ ਦੀ ਕੁੜੀ ਨਾ ਕਿਤੇ ਕਹਿਣ ਦੇ ਮਤਲਬ ਮਾਮੇ ਨਾਨਿਆਂ ਨੂੰ ਮਿਲਣ ਚਲੇ ਜਾਵੇ, ਅਗਲਾ ਕਹਿੰਦਾ ਯਾਰ ਇਹਦੀ ਕੁੜੀ ਭੱਜ ਗਈ।
ਇਹ ਜਿਹੜੇ ਗੱਲਾਂ ਕਰਦੇ ਆ ਨਾ, ਇਹ ਉਹਨਾਂ ਦੀਆਂ ਭੱਜੀਆਂ ਹੁੰਦੀਆਂ ਵਾ, ਠੀਕ ਆ ਨਾ।
ਹਾਂ, ਸਾਡੇ ਨਾਲ ਬਾਹਲੀਆਂ ਸਲਾਹਾਂ ਜਾਂ ਕਮੈਂਟਾਂ ਦੇ ਵਿੱਚ ਨਹੀਂ, ਪਹਿਲਾਂ ਤੁਸੀਂ ਆਪਣੇ ਮੰਜੇ ਥੱਲੇ ਸੋਟਾ ਫੇਰੋ, ਠੀਕ ਆ ਨਾ?
ਉਹ ਵੀ ਮੋਟਾ ਜਾ ਉਹ ਭਾਬੀ ਭਾਬੀ ਦੇਖ ਲੈ ਫਿਲਮ ਦੇ ਵਿੱਚ ਕੀ ਬਣੀ ਹੋਈ ਆ, ਉਹੀ ਸੋਟੀ ਜਿਹੀ ਆ ਗਿਆ ਨਾ, ਤੁਹਾਡੇ ਚਿੱਤਰਾਂ ਤੇ ਫੇਰ ਦੇਣੀ ਆ ਮੈਂ।
ਹਾਂ, ਇਹ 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 ਇੰਨਾ ਨਹੀਂ ਖੁੱਲ ਕੇ ਜਾਣਾ।
ਹਾਂ, ਫੇਰ ਨਾ ਕਿਹੋ ਜੀ, ਖੁੱਲ ਗਈ ਜ਼ਿਆਦਾ ਸੱਚੀ ਦੇਖਾਂ
ਹਾਂ ਹਾਂ, ਹੋਰ ਜਿੱਦਾਂ ਮੱਝ ਨਹੀਂ ਖੁੱਲ ਜਾਂਦੀ ਸੰਗਲ ਤੋਂ, ਉਦਾਂ ਖੁੱਲ ਗਈ ਤੂੰ।
ਜੀ। ਮੈਂ ਮਾਝਾ ਬੋਲੋ ਨਾ ਜ਼ਿਆਦੇ।
ਨਹੀਂ ਨਹੀਂ, ਤੂੰ ਮੱਝ ਨਹੀਂ ਹੈਗੀ। ਹਾਂ,
ਡੈਡੀ ਨਾ ਬੋਲੋ, ਮੇਰੀ ਮੰਮੀ ਮੇਰੀ ਮੰਮੀ ਛੋਟਾ ਹਾਥੀ ਆ।
ਹੋ ਛੱਲੀਆਂ ਨੂੰ
ਸੱਲੀਆਂ ਨੂੰ ਪੈ ਗਿਆ ਬੂਰ ਵੇ, ਮੈਂ ਕਿਹਾ ਸੱਜਣ ਗਿਆ ਕਿਤੇ ਦੂਰ ਵੇ, ਉਹਨੇ ਮੁੜ ਕੇ ਨਹੀਂ ਆਉਣਾ ਸੋਹਣਿਆ, ਉਹਨੇ ਮੁੜ ਕੇ ਨਹੀਂ ਆਉਣਾ। ਸੋਹਣਾ ਕਿਹੜਾ?
ਜੀ, ਛੱਲੀਆਂ ਨਾ ਤੋੜਨ ਜਾ ਵੜਿਓ।
ਹਾਂ
ਫੜ ਲਿਆ ਮੈਂ ਛੱਲੀਆਂ ਜੀ, ਡੈਡੀ ਨੂੰ ਫੜ ਲਿਆ ਕਦੇ
ਹਾਂ,
ਪਸੀਨਾ ਗਰਮਾ
ਛੱਲੀਆਂ ਨਾ ਤੋੜਨ ਚਲੇ ਜਾਣ।
ਹੋਰ ਹੋਰ ਦੇਖੋ, ਧੀਆਂ ਇਹੋ ਜਿਹੀਆਂ ਆਉਣੀਆਂ ਚਾਹੀਦੀਆਂ ਵੀ, ਕਹਿਣ ਦੇ ਮਤਲਬ ਡੈਡੀ ਦੇ ਪਸੀਨਾ ਵੀ ਆਵੇ, ਉਹ ਵੀ ਸਾਫ਼ ਕਰਨ ਕਿ ਨਹੀਂ। ਘਰ ਦੀ ਤਾਂ ਮੇਰੀ ਇਹੋ ਜਿਹੀ ਆ, ਜੇ ਮੈਨੂੰ ਕੋਈ ਸਾਹਮਣੇ ਕੁੱਟਦਾ ਵੀ ਹੋਵੇ, ਇਹ ਡੰਡਾ ਫੜਾਉਂਦੀ ਆ ਵੀ ਇਹਨੂੰ ਹੋਰ ਕੁੱਟ।
ਮੈਂ ਤਾਂ ਹਾਲੇ ਤੱਕ ਆਪਣਾ ਨਹੀਂ ਕੀਤਾ ਗਾ ਜੀ, ਮੈਂ ਤਾਂ ਹਾਲੇ ਤੱਕ ਆਪਣਾ ਨਹੀਂ ਪਸੀਨਾ ਸਾਫ਼ ਕੀਤਾ।
ਹਾਂ,
ਰੁਕ ਜਾ, ਮੈਂ ਕਰ ਲਵਾਂ।
ਤੇ
ਹਾਂ
ਦੇਖੋ ਜੀ, ਮੇਰੀ ਕੁੜੀ ਲਈ ਮੁੰਡਾ ਚਾਹੇ ਉਹ ਰਵਿਦਾਸੀਆਂ ਦਾ ਹੋਵੇ, ਚਾਹੇ ਉਹ ਕਿਸੇ ਵੀ ਬਰਾਦਰੀ ਦਾ ਹੋਵੇ, ਠੀਕ ਆ ਨਾ, ਮੈਂ ਉਸੀ ਬਰਾਦਰੀ 'ਚ ਵਿਆਹ ਕਰ ਦੂੰਗਾ।
ਜਾਤ ਨਹੀਂ ਦੇਖਣੀ ਅਸੀਂ, ਮੁੰਡਾ ਵਧੀਆ ਹੋਣਾ ਚਾਹੀਦਾ ਤੇ ਮੁੰਡਾ ਬਿੱਲੀ ਅੱਖਾਂ ਵਾਲਾ ਹੋਣਾ ਚਾਹੀਦਾ।
ਜਾਤ ਨਹੀਂ ਦੇਖਣੀ ਜੀ, ਜਾਤਾਂ, ਹਾਂ ਜਾਤਾਂ ਦਾ, ਹਾਂ ਜਾਤਾਂ ਰੱਬ ਨੇ ਨਹੀਂ ਬਣਾਈਆਂ, ਇਨਸਾਨਾਂ ਨੇ ਬਣਾਈਆਂ ਨੇ, ਠੀਕ ਆ ਨਾ। ਤੇ ਅਸੀਂ ਜਾਤ ਤੇ ਨਹੀਂ ਜਾਣਾ ਹੈਗਾ, ਅਸੀਂ ਤਾਂ ਆਪਣੀ ਕੁੜੀ ਲਈ ਮੁੰਡਾ ਦੇਖਣਾ ਵਾ ਵਧੀਆ, ਕਿ ਨਹੀਂ?
ਡੈਡੀ ਸਪੈਸ਼ਲ ਕਹਿੰਦੇ ਬਿੱਲੀ ਅੱਖਾਂ ਵਾਲਾ ਚਾਹੀਦਾ।
ਬਿੱਲੀਆਂ ਅੱਖਾਂ ਵਾਲਾ ਮੁੰਡਾ?
ਹੂੰ।
ਉਹ ਯਾਰ ਬਿੱਲੀਆਂ ਅੱਖਾਂ ਵਾਲੇ ਤੇਜ਼ ਹੁੰਦੇ ਆ ਮੁੰਡੇ,
ਡੈਡੀ ਪੰਜ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੇ, ਮੈਨੂੰ ਤਾਂ ਬਿੱਲੀ ਅੱਖਾਂ ਵਾਲਾ ਹੀ ਚਾਹੀਦਾ।
ਬਿੱਲੀਆਂ ਅੱਖਾਂ ਵਾਲਾ ਚਾਹੀਦਾ। ਅੱਛਾ ਜੀ, ਮੇਰੀ ਗੁੜੀਆ ਨੂੰ ਮੁੰਡਾ ਚਾਹੀਦਾ ਬਿੱਲੀਆਂ ਅੱਖਾਂ ਵਾਲਾ, ਠੀਕ ਆ ਨਾ, ਤੇ ਵਿਹਲਾ ਹੋਵੇ, ਘਰੋਂ ਕੰਮ ਕੁੰਮ ਨਾ ਕਰਦਾ ਹੋਵੇ, ਠੀਕ ਆ।
ਨਾ ਨਾ, ਵਿਹਲਾ ਨਹੀਂ ਚਾਹੀਦਾ, ਬਿਜ਼ਨਸਮੈਨ ਚਾਹੀਦਾ।
ਨਾ ਵਿਹਲਾ ਥੋੜੀ ਚਾਹੀਦਾ ਵਾ।
ਓਏ ਉਹਨੂੰ ਆਪਾਂ ਘੋੜਾ ਰੇੜਾ ਲੈ ਕੇ ਦੇਣਾ।
ਨਾ ਨਾ, ਬਿਜ਼ਨਸਮੈਨ ਚਾਹੀਦਾ, ਬਿੱਲੀ ਅੱਖਾਂ ਵਾਲਾ ਚਾਹੀਦਾ, ਘਰ ਜਮਾਈ ਚਾਹੀਦਾ।
ਹਾਂ, ਨਹੀਂ ਨਹੀਂ ਨਹੀਂ, ਅਸੀਂ ਘੋੜਾ ਰੇੜਾ ਘੋੜਾ ਰੇੜਾ ਘੋੜਾ ਰੇੜਾ ਚਲਵਾਉਣਾ ਉਹਦੇ ਕੋਲੋਂ ਅਸੀਂ, ਠੀਕ ਆ ਨਾ।
ਕਿਆ ਬਾਤ ਹੈ। ਤੇ ਭੈਣੇ, ਤੁਹਾਨੂੰ ਕਿਸੇ ਨੇ ਕਦੀ ਸਵਾਲ ਨਹੀਂ ਕੀਤਾ ਵੀ ਤੁਹਾਡੇ ਪੇਰੈਂਟਸ ਜੋ ਕਰਦੇ ਨੇ, ਤੇ ਚਲੋ ਆਪਾਂ ਕਹਿੰਦੇ ਆ ਵੀ ਉਹ ਆਪਣਾ ਕਰਮ ਕਰ ਰਹੇ ਨੇ, ਆਪਣਾ ਚੰਗਾ ਕਰ ਰਹੇ ਨੇ, ਬਟ ਫਿਰ ਵੀ ਲੋਕਾਂ ਦੀ ਆਦਤ ਹੈ ਤਾਨੇ ਮੀਟੇ ਮਾਰਨ ਦੀ।
ਹੂੰ।
ਤੁਹਾਨੂੰ ਨਹੀਂ ਕਿਸੇ ਨੇ ਭੈਣ ਸਵਾਲ ਕੀਤਾ ਵੀ ਤੁਹਾਡੇ ਮਾਪੇ ਕੀ ਕਰੀ ਫਿਰਦੇ ਨੇ, ਤੂੰ ਆਪਣੇ ਮਾਪੇ ਨੂੰ ਰੋਕ ਏਦਾਂ?
ਕਿਸੇ ਵਿੱਚ ਇੰਨੀ ਹਿੰਮਤ ਨਹੀਂ ਹੈਗੀ ਕਿ ਮੂੰਹ ਤੇ ਬੋਲ ਦੇਵੇ।
ਓਏ ਹੋਏ ਹੋਏ, ਤੁਸੀਂ ਮਾਰ ਦੋਗੇ ਹੁਣੇ?
ਬਾਹਰ ਕਹਿੰਦਾ ਮੇਰੀ ਬਰਾਦਰੀ ਔਰ ਮੇਰੇ ਕਹਿਣ ਦੇ ਮਤਲਬ ਭੈਣ ਭਾਈ ਬਹੁਤ ਜ਼ਿਆਦਾ ਨੇ, ਕੋਈ ਥੋੜੇ ਥੋੜੀ ਆ।
ਜੇ
ਜਿੰਦਾ ਇੰਨਾ ਕਮਜ਼ੋਰ ਥੋੜੀ ਆ, ਠੀਕ ਹੈ ਨਾ? ਨਾ ਜਿੰਦਾ ਇੰਨਾ ਸ਼ਰੀਫ, ਨਾ ਜਿੰਦਾ ਇੰਨਾ ਸ਼ਰੀਫ ਹੀ ਆ, ਠੀਕ ਹੈ ਨਾ?
ਕੋਈ ਸਾਹਮਣੇ ਆ ਕੇ ਬੋਲ ਦੇਵੇ।
ਕਿਸੇ ਦੀਆਂ ਗੱਲਾਂ ਸੁਣੂਗਾ? ਕਿਉਂ ਸੁਣੂੰਗਾ ਮੈਂ?
ਹੂੰ
ਪਾ ਅਸੀਂ ਆਪ ਹੀ ਸ਼ੇਰ ਆ।
ਕਿਸ ਗੱਲ ਲਈ ਸੁਣੂੰਗਾ ਮੈਂ? ਹਾਂ,
ਪਹਿਲੀ ਗੱਲ ਤਾਂ ਇਹ ਆ, ਠੀਕ ਆ, ਕਮੈਂਟਾਂ ਵਿੱਚ ਲੋਕੀ ਬੋਲਦੇ ਆ, ਠੀਕ ਆ, ਪਹਿਲੀ ਗੱਲ ਕੋਈ ਮੂੰਹ ਤੇ ਨਹੀਂ ਬੋਲ ਸਕਦਾ ਕਾਹਤੋਂ ਇੰਨੀ
ਹੂੰ
ਕਾਹਤੋਂ ਬੋਲਣਗੇ?
ਕਿਸੇ ਵਿੱਚ ਹਿੰਮਤ ਵੀ ਨਹੀਂ ਹੈਗੀ।
ਅਸੀਂ ਕਿਸੇ ਕੋਲ ਲੈ ਕੇ ਖਾਂਦੇ ਆ? ਸਾਡੇ ਪੀਪੇ 'ਚ ਆਟਾ ਕੋਈ ਪਾਉਂਦਾ ਵਾ? ਹੈਂ, ਪਹਿਲੀ ਗੱਲ ਤਾਂ ਤੁਸੀਂ ਨਾ, ਹਾਂ,
ਹੂੰ ਪੀਪੇ 'ਚ ਤਾਂ ਤੇਲ ਪੈਂਦਾ ਹੁੰਦਾ, ਪੀਪੇ 'ਚ ਤਾਂ ਤੇਲ ਪੈਂਦਾ।
ਨਹੀਂ, ਪੀਪੇ ਵਿੱਚ ਆਟਾ ਵੀ ਹੁੰਦਾ।
ਪੀਪੇ 'ਚ ਆਟਾ ਪਿਆ ਹੁੰਦਾ।
ਨਹੀਂ, ਆਟਾ ਵੀ ਪਾ ਦਿੰਦੇ ਅਗਲੇ, ਤੇਲ ਕੱਢ ਲੈਂਦੇ ਆ, ਬਾਅਦ ਵਿੱਚ ਆਟਾ ਵੀ ਪਾ ਦਿੰਦੇ ਆ।
ਅੱਛਾ, ਹੈਂ,
ਲਾਲੀ ਨੈਣਾ ਚੋਂ, ਲਾਲੀ ਨੈਣਾ ਚੋਂ ਰੜਕਦੀ ਛੱਡ ਗਏ ਕਿ ਸੁਪਨੇ ਸੁਹਾਣੇ ਰੰਗ ਦੇ, ਜਦੋਂ ਨਿੰਗਦੀ ਸਣਕ ਸਣ ਸਣ ਕੇ ਪਵਾੜੇ ਸੋਹਣਿਆਂ ਦੀ ਬੰਗ ਦੇ, ਪਵਾੜੇ ਸੋਹਣਿਆਂ ਦੀ ਬੰਗ ਦੇ। ਦੇਖੋ ਜੀ, ਤੁਸੀਂ ਕੀ ਕਰਨਾ ਵਾ, ਨਜ਼ਦੀਕੀ ਸਿਨੇਮਾ ਹਾਲ 'ਚ ਜਾਣਾ ਵਾ, ਜਾ ਕੇ ਜੱਟ ਜੂਲੀਅਟ ਥ੍ਰੀ ਦੇਖਣੀ ਆ ਔਰ ਬੱਲੇ ਬੱਲੇ ਕਰਾਈ ਪਈ ਆ ਦਲਜੀਤ ਭਾਜੀ ਨੇ ਅਤੇ ਨੀਰੂ ਬਾਜਵਾ ਨੇ।
ਹਾਂ ਹਾਂ ਹਾਂ, ਕਿਆ ਬਾਤ ਹੈ। ਅੱਛਾ, ਇੱਕ ਸਵਾਲ ਦਾ ਜਵਾਬ ਦਿਓ ਤਿੰਨੋਂ,
ਜਗਦੀਪ ਸਿੱਧੂ ਜੀ ਨੇ।
ਹਾਂਜੀ,
ਜ਼ਿੰਦਗੀ 'ਚ ਸਕੂਨ ਮਿਲ ਗਿਆ ਤੁਹਾਨੂੰ?
ਸਕੂਨ।
ਜ਼ਿੰਦਗੀ ਦੇ ਵਿੱਚ ਤੁਹਾਨੂੰ ਹੋਇਆ ਕਿ ਹਾਂ ਯਾਰ ਸਾਨ- ਸਾਨੂੰ ਕੁਛ ਮਿਲਿਆ, ਸ- ਅਸੀਂ ਕੁਛ ਪਾਇਆ ਆਪਣੀ ਜ਼ਿੰਦਗੀ ਦੇ ਵਿੱਚ?
ਹਾਂਜੀ,
ਕਿਉਂਕਿ ਕਹਿੰਦੇ ਨੇ ਵੀ ਜਿੰਨਾ ਮਰਜ਼ੀ ਫੇਮ, ਸ਼ੋਹਰਤ, ਪੈਸਾ, ਦੌਲਤ ਜਿੰਨਾ ਮਰਜ਼ੀ ਆ ਜੇ, ਅਗਰ ਇਨਸਾਨ ਕੋਲ ਸਕੂਨ ਨਹੀਂ ਹੈਗਾ ਔਰ ਰਾਤੀ ਚੈਨ ਦੀ ਨੀਂਦ ਨਹੀਂ ਸੋ ਪਾ ਰਿਹਾ, ਤਾਂ ਉਹਦੀ ਜ਼ਿੰਦਗੀ ਖਰਾਬ ਆ।
ਪੁੱਤ ਇੱਕ ਗੱਲ ਸੁਣ ਮੇਰੀ, ਠੀਕ ਆ ਨਾ?
ਹਾਂਜੀ।
ਜਿਹਦੇ ਕੋਲ ਪੈਸਾ ਵਾ ਆਰਾਮ ਨਾਲ ਉਹ ਵੀ ਨਹੀਂ ਸੌਂਦਾ ਗਾ, ਜਿਹੜਾ ਗਰੀਬ ਆ ਉਹ ਵੀ ਨਹੀਂ ਸੌਂਦਾ ਗਾ, ਉਹ ਵੀ ਕਹਿੰਦਾ ਸਵੇਰ ਨੂੰ ਮੈਂ ਰੋਟੀ ਦਾ ਇੰਤਜ਼ਾਮ ਕਰਨਾ ਵਾ।
ਹੂੰ। ਹਾਂ,
ਜਿਹਦੇ ਕੋਲ ਪੈਸਾ ਵਾ ਉਹ ਕਹਿੰਦਾ ਕਿਤੇ ਕੋਈ ਲੁੱਟ ਕੇ ਹੀ ਨਾ ਲੈ ਜਾਵੇ, ਠੀਕ ਆ ਨਾ? ਕਿੱਥੇ ਸਾਂਭ ਕੇ ਰੱਖਾਂ ਇਹਨੂੰ?
ਜਿੰਦੀ ਗੋਲੀ ਤਾਂ।
ਤੁਹਾਨੂੰ ਨਹੀਂ ਡਰ ਹੈਗਾ ਤੁਹਾਡੇ ਤੋਂ ਕੋਈ ਪੈਸਾ ਲੁੱਟ ਕੇ ਲੈ ਜਾਏਗਾ?
ਦੇਣ ਵਾਲੇ ਤਾਂ ਜ਼ਰੂਰ ਮਿਲ ਜਾਣ ਭਾਵਾਂ ਦੀ, ਲੁੱਟ ਕੇ ਲੈ ਕੇ ਜਾਣ ਵਾਲਾ ਕੋਈ ਨਹੀਂ। ਲੋਕਾਂ ਨੂੰ ਪਤਾ ਵਾ ਵੀ ਭਾਬੀ ਦਾ ਇੱਕ ਤਾਂ ਕਮਰਾ ਵਾ, ਇਹਦੇ ਵਿੱਚ ਹੈ ਕੀ ਆ? ਕੁਛ ਵੀ ਨਹੀਂ।
ਹਾਂ
ਤੇ ਸਾਡਾ ਸਕੂਨ ਹੈਗਾ ਤਿੰਨਾਂ ਜਣਿਆਂ ਦਾ ਮਹਾਦੇਵ ਜੀ, ਉਹੀ ਸਕੂਨ ਆ ਸਾਡਾ, ਉਹੀ ਪਿਆਰ ਆ।
ਹਾਂ, ਜਦੋਂ ਅਸੀਂ ਬਾਬੇ ਭੋਲੇਨਾਥ ਜੀ ਦਾ ਨਾਮ ਲੈਂਦੇ ਹਾਂ ਔਰ ਔਰ ਇਹਨਾਂ ਦੇ ਅਸੀਂ ਚਰਨੀ ਲੱਗੇ ਹੋਏ ਹਾਂ, ਸਾਨੂੰ ਸਾਰਾ ਕੁਝ ਉਹਨਾਂ ਕੋਲ ਹੀ ਮਿਲਦਾ ਵਾ।
ਜਿੰਨੀ ਵੀ ਅਸੀਂ ਮਿਹਨਤ ਕੀਤੀ ਆ, ਧੁੱਪ ਛਾਂ ਸੇਕੀਆਂ ਧੁੱਪਾਂ ਅਸੀਂ, ਠੀਕ ਆ ਨਾ, ਤਿੰਨਾਂ ਜਾਣਿਆਂ ਨੇ, ਠੀਕ ਆ ਨਾ, ਅੱਜ ਮਿਹਨਤ ਰੰਗ ਲੈ ਕੇ ਆਈ ਆ। ਮੇਰੇ ਬੱਚੇ ਦਾ ਤੇ ਮੇਰੇ ਘਰ ਵਾਲੇ ਦੀ ਮਿਹਨਤ ਰੰਗ ਲੈ ਕੇ ਆਈ ਆ। ਅੱਜ ਅਸੀਂ ਫਿਲਮ ਦੇ ਵਿੱਚ ਆ, ਠੀਕ ਆ ਨਾ? ਮਹਾਰਾਜ ਜੀ ਨੇ, ਸ਼ਿਵ ਭੋਲੇਨਾਥ ਜੀ ਨੇ ਸਾਨੂੰ ਉੱਥੋਂ ਤੱਕ ਭੇਜਿਆ ਵਾ, ਇੰਨਾ ਕੁ ਬਣਾ ਦਿੱਤਾ ਸਾਨੂੰ ਇੱਥੋਂ ਤੱਕ ਕਰਨ ਜੋਕਰਾ, ਠੀਕ ਆ ਨਾ, ਵੀ ਅਸੀਂ ਫਿਲਮ ਦਾ ਨਾਂ ਲੈ ਸਕਦੇ ਹਾਂ ਵੀ ਜੱਟ ਯੂਨੀਅਨ ਫਿਲਮ ਦੇ ਵਿੱਚ ਭਾਬੀ ਰਣਜੀਤ ਕੌਰ ਹੈਗੀ ਆ, ਠੀਕ ਆ ਨਾ?
ਔਰ ਭਾਬੀ ਦਾ ਕਹਿਣਾ ਵੀ ਨਹੀਂ ਆਉਂਦਾ ਜੱਟ ਜੂਲੀਅਟ ਥ੍ਰੀ ਹੈ ਨਾ, ਉਹ ਤਾਂ ਜੂਨੀਅਰ ਨਹੀਂ ਕਹਿੰਦੀ ਹੈ, ਕੋਈ ਗੱਲ ਨਹੀਂ।
ਥ੍ਰੀ ਦੇ ਵਿੱਚ।
ਔਰ ਭਾਬੀ ਵਿਚਾਰੀ ਜਿੰਨਾ ਕੁ ਬੋਲਣਾ ਆਉਂਦਾ ਉਹਨਾਂ ਕੁ ਬੋਲ ਲੈਂਦੀ ਹੈ ਨਾ।
ਚਲੋ, ਬਹੁਤ ਬਹੁਤ ਧੰਨਵਾਦ ਤੁਹਾਡੇ ਤਿੰਨਾਂ ਦਾ।
ਤੇ ਤੁਹਾਡਾ ਵੀ
ਤੁਸੀਂ
ਤੁਹਾਡਾ
thank you so much ਹੰਸ
ਤੁਸੀਂ ਪਹਿਲੀ ਵਾਰ
Thank you.
ਪਰਿਵਾਰ ਵੱਲੋਂ।
ਚ ਕਹਿਣ ਤੇ ਆਉਂਦੇ ਹੋ ਵੀ ਮਤਲਬ ਇਨਸਾਨ ਇੱਥੇ ਤੱਕ ਪਹੁੰਚ ਕੇ ਵੀ ਅਗਰ ਜ਼ਮੀਨ ਦੇ ਨਾਲ ਜੁੜਿਆ ਹੋਇਆ ਨਾ, ਤਾਂ ਉਹ ਇਨਸਾਨ ਨਹੀਂ, ਉਹਨੂੰ ਇੱਥੇ ਤੱਕ ਪਹੁੰਚ ਕੇ ਵੀ।
ਕਿੱਥੇ ਤੱਕ, ਕਿੱਥੇ ਤੱਕ ਐਡੀ ਕਿਤਾ ਭਾਬੀ ਆ।
ਪਹਿਲੀ ਗੱਲ ਤਾਂ ਇਹ ਹੈ ਕਿ ਹੰਸ ਪਰਿਵਾਰ ਵੱਲੋਂ ਨਾ ਤੁਹਾਨੂੰ thank you so much
Thank you.
ਨਹੀਂ, ਧੰਨਵਾਦ, ਧੰਨਵਾਦ, ਧੰਨਵਾਦ,
ਕਾ ਤੁਹਾਡਾ ਬਹੁਤ ਵਧੀਆ ਨੇਚਰ ਆ ਕਿ ਇੰਨੇ ਤਮੀਜ਼ ਨਾਲ, ਇੰਨੇ ਵਧੀਆ ਨਾਲ ਗੱਲ ਕਰਦੇ ਆ ਨਾ, ਬਹੁਤ ਪਿਆਰ ਨਾਲ।
ਧੰਨਵਾਦ,
ਚੱਲ ਪੁੱਤ, ਮੇਰੀ ਗੱਲ ਸੁਣ, ਜੱਟ ਜੂਨੀਅਰ ਵਾਲੇ ਸਾਰਿਆਂ ਨੂੰ, ਫੈਮਿਲੀ ਨੂੰ, ਠੀਕ ਹੈ, ਜਿੰਨੇ ਵੀ ਹੈਗੇ ਆ ਸਾਰੀ ਟੀਮ ਨੂੰ ਭਾਬੀ ਰਣਜੀਤ ਕੌਰ ਵੱਲੋਂ, ਸ਼ਿਵ ਸ਼ਕਤੀ ਹੰਸ ਵੱਲੋਂ, ਜਿੰਦੇ ਹੰਸ ਵੱਲੋਂ ਤੇ ਆਲ ਮੁੰਡੇ ਵੱਲੋਂ, ਠੀਕ ਹੈ ਨਾ, ਸਾਰਿਆਂ ਨੂੰ thank you,
ਜੱਟ ਜੂਲੀਅਟ ਤਿੰਨ ਟੀਮ ਨੂੰ, ਸਾਡੇ ਵੀਰੇ ਵੱਲੋਂ ਵੀ love you.
ਧੰਨਵਾਦ ਜੀ।
love you.
ਤਾਂ ਇਹ ਸੀ ਸਾਡੇ ਨਾਲ ਭਾਬੀ ਰਣਜੀਤ ਕੌਰ ਜੀ। ਬਹੁਤ ਚੰਗਾ ਨੇਚਰ ਹੈ ਇਹਨਾਂ ਦਾ, ਬਹੁਤ ਅੱਛਾ ਸੁਭਾਅ ਹੈ। ਅੱਜ ਦੇ ਟਾਈਮ ਦੇ ਵਿੱਚ ਫੇਮ, ਸ਼ੌਹਰਤ, ਦੌਲਤ, ਪੈਸਾ ਕੁਛ ਨਹੀਂ ਹੈਗਾ। ਜੇ ਤੁਹਾਡੇ ਕੋਲ ਤੁਹਾਨੂੰ ਮਿੱਠਾ ਬੋਲਣਾ ਨਹੀਂ ਆਉਂਦਾ ਤਾਂ ਤੁਸੀਂ ਕੁਛ ਨਹੀਂ ਹਾਸਲ ਕਰ ਸਕਦੇ। ਮੈਂ ਫਿਰ ਤੋਂ ਹੋਰ ਇੱਦਾਂ ਦੀਆਂ ਤਾਜ਼ਾ ਅਤੇ ਨਵੀਆਂ Exclusive interviews ਲੈ ਕੇ ਹਾਜ਼ਰ ਹੁੰਦਾ ਰਹੂੰਗਾ। ਕੈਮਰਾਮੈਨ ਵਿਸ਼ੂ ਦੇ ਨਾਲ ਧੰਨਵਾਦ, ਸਤਿ ਸ਼੍ਰੀ ਅਕਾਲ।